ਲੈ ਤਾਂ ਦਵਾਈਆਂ ਵੀ ਚੱਕ ਕੇ ਲੈ ਗਈ, ਮੈਂ ਤਾਂ ਅੰਨੀ ਹੋਈ ਵੀ ਅੱਖਾਂ ਤੋਂ ਦਵਾਈ ਪਾਉਣੀ ਅੱਖਾਂ 'ਚ। ਕਿੱਧਰ ਵੱਲ ਲੈ ਗਈ ਦਵਾਈਆਂ ਚੱਕ ਕੇ? ਆ ਪਈ ਐ ਮੌਜਾਂ ਨਾਲ ਲੱਤਾਂ ਨਸਾਈ। ਨਹੀਂ ਮੈਂ ਇਹਨਾਂ ਦਵਾਈਆਂ ਕਿੱਥੇ ਆ? ਮੈਂ ਤਾਂ ਅੱਖਾਂ ਤੋਂ ਅੰਨੀ ਹੋ ਗਈ, ਦਿਸਦਾ ਨਹੀਂ। ਦਵਾਈਆਂ ਫੜਾ ਰਹੀਆਂ ਪਾਉਣੀਆਂ ਤੇ ਕੀ ਸੀ ਦਵਾਈ ਵੀ ਲੈ ਮੈਂ ਪਾ ਦੇ ਅੱਖਾਂ 'ਚ।
ਕਿਹੜੀ ਦਵਾਈ ਬੇਬੇ?
ਚੱਕ ਕੇ ਉੱਡੇ ਕਿੱਥੇ?
ਪਾਏ ਜਾਣ ਦੇ, ਦਸ ਮਿੰਟ ਕਰ ਲੈਣ ਦੇ ਆਰਾਮ, ਫੇਰ ਫੇਰ ਸਿਆਪਾ ਹੋ ਜੂ ਕੰਮਾਂ ਦਾ।
ਦਵਾਈ ਕਿੱਥੇ ਅੱਗ ਲਾਤੀ ਮੇਰੀ?
ਕਿਹੜੀ ਦਵਾਈ ਮੈਨੂੰ ਨਹੀਂ ਪਤਾ, ਜਾ ਭਾਲ ਲਾ ਪਰੇ ਜਾ ਕੇ ਆਪਦੀ ਦਵਾਈ।
ਜਿਹੜੀਆਂ ਹੁਣ ਲਿਆਈ ਐ, ਚੱਕ ਉੱਥੋਂ ਮੇਰੇ ਕੋਲੋਂ।
ਪਤਾ ਨਹੀਂ ਮੈਂ ਤਾਂ ਕਿੱਥੇ ਧਰ ਕੇ ਭੁੱਲ ਗਈ, ਹੈ ਹੀ ਨਹੀਂ ਆ ਮੇਰੇ ਕੋਲੇ ਤਾਂ।
ਤੂੰ ਦਵਾਈ ਦੱਸ ਕਿੱਥੇ ਹੈਗੀ?
ਤੂੰ ਨਹੀਂ ਪੈਣ ਦਿੰਦੀ ਦਸ ਮਿੰਟ ਮੈਨੂੰ।
ਦਵਾਈ ਫੜਾ ਮੇਰੀ, ਮੈਨੂੰ ਪਾ ਮੇਰੇ ਅੱਖਾਂ 'ਚ।
ਅੱਛਾ, ਤੇਰੀਆਂ ਅੱਖਾਂ 'ਚ ਦਵਾਈ ਪਾਵਾਂ?
ਆਹੋ।
ਮੈਂ ਤਾਂ ਮੈਂ ਕਹਿੰਦੀ ਹਾਂ ਬੇਬੇ ਤੇਰਾ ਕਿਤੇ ਆਪਰੇਸ਼ਨ ਨਾ ਕਰਦਾ।
ਮੈਂ ਕਹਿੰਦੀ ਹਾਂ, ਕੁੱਟਣੀ ਪਊਗੀ ਮੈਨੂੰ, ਹੋਰ ਤਾਂ ਨਹੀਂ। ਹੈ ਭਲੀ ਬਤਨਾ ਨਹੀਂ ਫਿਰ ਤੂੰ ਮੈਂ ਦਵਾਈ ਦੇ,
ਬੇਬੇ ਮੇਰੇ ਮਾਰ ਦੇਣਾ, ਮੈਂ ਤੁਹਾਨੂੰ ਦੱਸਾਂ ਗੱਲ, ਮੇਰੇ ਸਿਰ 'ਚ ਮੇਰਾ ਤਾਂ ਪਹਿਲੀ ਸਿਰ ਦੁਖਦਾ ਗਾ।
ਦਵਾਈ ਲੈ ਕੇ ਉੱਡ ਆਈ।
ਤੂੰ ਐਂ ਦੱਸ ਪਹਿਲਾਂ ਮੈਨੂੰ, ਦਵਾਈ ਤਾਂ ਚੱਲ ਮੈਂ ਤੈਨੂੰ ਦੇ ਦੂੰਗੀ, ਬਹਿ ਜਾ।
ਹਾਂ, ਪਾ ਮੇਰੇ ਅੱਖਾਂ 'ਚ ਦਵਾਈ।
ਪਾ ਵੀ ਦਊਂ ਤੇਰੀਆਂ ਅੱਖਾਂ 'ਚ ਦਵਾਈ, ਬਾਲ ਦੂੰ ਪਰੇ, ਤੈਨੂੰ ਸਮਾਰ ਸਮਾਰ ਦਿਸਣ ਲੱਗ ਜੂਗਾ।
ਹਾਂ,
ਤੂੰ ਐਂ ਦੱਸ ਪਹਿਲਾਂ ਮੈਨੂੰ, ਮੇਰੇ ਤੋਂ ਪੈਸੇ ਕਾਹਤੋਂ ਲੁਕੋ ਲੁਕੋ ਰੱਖਦੀ ਐ?
ਤੈਨੂੰ ਨਹੀਂ ਪਤਾ ਪੈਸੇ ਕਿਵੇਂ ਵਰਤੀ ਦੇ ਹੁੰਦੇ ਆ?
ਆਹੋ ਮੈਨੂੰ ਕਾਹਨੂੰ ਪਤਾ, ਮੈਂ ਲਿਆ ਕੇ ਤੇਰੇ ਹੱਥ ਤੇ ਧਰ ਦਿੰਨੀ ਆ ਨਾ ਪੈਸੇ।
ਨਾ ਮੈਂ ਤਾਂ ਲੋੜ ਨਹੀਂ ਤੇਰੇ ਪੈਸਿਆਂ ਦੀ, ਆਪਦੇ ਆਪ ਕੋਲੇ ਰੱਖਿਆ ਕਰ, ਆਪਦਾ ਦੇਣਾ ਲੈਣਾ ਦੇ ਦਿਆ ਕਰ।
ਤੈਨੂੰ ਦਵਾਈ ਚਾਹੀਦੀ ਹੈ ਕਿ ਨਹੀਂ ਚਾਹੀਦੀ, ਐਂ ਦੱਸ ਪਹਿਲਾਂ।
ਦਵਾਈ ਤਾਂ ਮੈਨੂੰ ਚਾਹੀਦੀ ਐ।
ਚੱਲ ਮੈਨੂੰ ਤਾਈ ਤੋਂ ਹਜ਼ਾਰ ਰੁਪਏ ਲਿਆ ਕੇ ਦੇ ਫੜ ਕੇ, ਦਵਾਈ ਲੈ ਲਈ।
ਨਾ ਮੈਂ ਪੈਸੇ ਨਹੀਂ ਲੈ ਕੇ ਨਹੀਂ ਤੈਨੂੰ ਕਿਸੇ ਤੋਂ।
ਬਸ ਫਿਰ ਤੂੰ ਦਵਾਈ ਆਪਦੀ ਦੋ ਹਜ਼ਾਰ ਦੀ ਨਵੀਂ ਲਿਆ ਹੋਰ ਮੇਰੇ ਕੋਲੇ
ਫਿਰ ਮੈਂ ਤਾਂ ਫੜ ਕੇ ਹੋਰ ਵੀ ਲੈ ਆਉਂਗੀ।
ਜਾ ਲੈ ਆ, ਤੂੰ ਤਾਂ ਕਰਜ਼ਾਈ ਹੋਵੇਂਗੀ, ਫੇਰ ਪਤਾ ਲੱਗੂ ਤੈਨੂੰ ਪੈਸਿਆਂ ਦਾ।
ਤੇ ਮੈਨੂੰ ਕਿਹੜਾ ਪਤਾ ਲੱਗੂ ਮੈਂ ਮਰ ਜੂ ਤੇ ਇੱਥੋਂ ਲੋਕ ਮੰਗਣਗੇ।
ਆਹੋ ਮਰ ਜਾ ਪਰੇ, ਮੈਂ ਤਾਂ ਸਾਰੇ ਪਿੰਡ ਦਾ ਕਰਜ਼ਾ ਲਾ ਦੂੰ, ਮਰਨ ਵਾਲੀ ਤਾਂ ਬਣ।
ਮਰ ਜੂਗੀ ਮੈਂ ਤਾਂ ਬਥੇਰਾ ਕਹਿੰਦੀ ਰੱਬ ਨੂੰ ਵੀ ਮੇਰਾ ਖਹਿੜਾ ਛੁਡਾ ਦੇ ਇਹਦੇ ਨਾਲੋਂ।
ਤੇਰਾ ਖਹਿੜਾ ਨਹੀਂ, ਮੇਰਾ ਨਹੀਂ ਛੁੱਟਦਾ ਖਹਿੜਾ ਤੇਰੇ ਨਾਲੋਂ।
ਇਹ ਇਹੋ ਜਿਹੀ ਗੰਦੀ ਜਨਾਨੀ ਐ,
ਮੈਂ ਤਾਂ ਸੌਖੀ ਹੋ ਜਾਂ ਵਧੀਆ। ਤੇ ਨਾਲੇ ਤਾਂ ਦਿਆ ਕਰਾਂ ਪੇਕਿਆਂ ਨੂੰ ਪੈਸੇ ਤੇ ਨਾਲੇ ਆਪ ਐਸ਼ ਕਰਿਆ ਕਰਾਂ।
ਪੇਕੇ ਹੀ ਖਾਣਗੇ ਤੇ ਇੱਥੋਂ ਨੀ ਐਸਾਂ ਹੁੰਦੀਆਂ।
ਆਹੋ ਉਹ ਕਿਹੜਾ ਭਲੇ ਨੇ, ਉਹਨਾਂ ਨੇ ਉਦੋਂ ਬੇੜਾ ਬਿਠਾ ਰੱਖਿਆ ਮੇਰਾ ਜਮੀ, ਸਭ ਕੁਝ ਲੈ ਕੇ ਉਹ ਖਾ ਗਏ।
ਤੂੰ ਤਾਂ ਪੇਕਿਆਂ ਦੇਣ ਵਾਲੀ ਐ।
ਆ ਬੈਠੀ ਆ ਤੇਰੇ ਮੂੰਹ ਬੰਨੀ, ਜੇ ਇਹੋ ਜੀ ਹੈਗੀ ਆ ਤਾਂ ਤੈਥੋਂ ਗੱਲਾਂ ਬਾਤਾਂ ਕਰਾਉਣੀਆਂ। ਜਿਹੜੇ ਹੁੰਦੇ ਆ ਕੁਛ ਉਹ ਲੈ ਲੈਂਦੇ ਆ, ਕੁਛ ਤੂੰ ਲੈ ਲੈਂਦੇ, ਮੈਂ ਰਹਿ ਜਾਂਦੀ ਆ ਡੰਡੇ ਵਜਾਉਂਦੀ ਕੱਲੀ।
ਆਹੋ, ਫਿਰਦੀ ਤੇ ਡੰਡੇ ਵਜਾਉਂਦੀ, ਜੇ ਤੂੰ ਲੈ ਰੱਖਦੀ ਨੀ ਕੋਲੇ ਪੈਸਾ
ਲੈ ਮੈਂ ਤੈਨੂੰ ਫੜਾ ਕੇ ਵੀ ਬਥੇਰੇ ਵਾਰੀ ਦੇਖ ਲਏ, ਉਹ ਮੈਨੂੰ ਮੰਗੇ ਦੇ ਤਾਂ ਦਿੰਦੇ, ਤੂੰ ਤਾਂ ਬੈਰ ਨੇ ਮੈਨੂੰ ਮੰਗੇ ਵੀ ਨਹੀਂ ਦਿੰਦੀ।
ਫਿਰ ਲਿਆਇਆ ਕਰਨ ਤੋਂ ਜੇ ਦਿੰਦੇ ਤੈਨੂੰ ਮੰਗੇ।
ਆਹੋ ਆ ਹੁਣ ਅੱਜ ਵੀ ਪੰਜ ਪੰਜ ਸੌ ਰੁਪਏ ਫੜ ਕੇ ਲਈਆਂ ਬਾਈ ਤੋਂ।
ਕੋਈ ਨੀ, ਪੰਜ ਸੌ ਦਾ ਤੇਥੋਂ ਦਸ ਸੌ ਲੈ ਕੇ ਖਹਿੜਾ ਛੱਡਣਗੇ।
ਕੁਛ ਨਹੀਂ ਲੈਂਦੇ ਨਾ ਮੈਂ ਦੇਵਾਂ, ਕਹਿ ਕੇ ਆਈ ਆਂ ਹਰਪ੍ਰੀਤ ਨੂੰ ਵੀ ਮੈਂ ਤਾਂ ਹੁਣ ਤੈਨੂੰ ਪੰਜੀ ਵੀ ਨਹੀਂ ਦਿੰਦੀ ਗੀ।
ਆਹੋ, ਬਾ ਦਿੰਦੀ ਨੀ ਤੂੰ ਪੰਜੀ।
ਮੈਂ ਤਾਂ ਨਾ ਬੇਬੇ ਆ ਲੱਗ ਗਈ ਕੰਨਾਂ ਨੂੰ ਹੱਥ, ਨਾ ਪੇਕਿਆਂ ਨੂੰ ਨਾ ਸਹੁਰਿਆਂ ਨੂੰ, ਮੈਂ ਤਾਂ ਪੰਜੀ ਦਿੰਦੀ ਨਹੀਂ ਕਿਸੇ ਨੂੰ, ਭਾਵੇਂ ਮਰ ਜਾਣ ਮੇਰੇ ਬਿਨਾਂ ਤਾਂ।
ਕੁਛ ਮਰਜ਼ੀ ਹੋਈ ਜਾਵੇ ਨਾ, ਤੈਨੂੰ ਦੇਵਾਂ ਪੰਜੀ ਮੈਂ?
ਨਾ ਦੇ ਕੋ
ਤੂੰ ਉਦੋਂ ਤੂੰ ਕੇਰਾਂ ਗੀਜੇ ਚ ਪਾ ਲੈਣੀ ਆ, ਤੂੰ ਮੁੱਕਰ ਜਾਨੀ ਆ ਲੈ ਕੇ ਪੈਸੇ।
ਤੂੰ ਤਾਂ ਉਹਦੀ ਜਾ ਵੜਦੀ ਆ ਉੱਥੇ ਲੈ ਕੇ ਪੈਸੇ ਉਹਦੀ, ਜੇ ਫੜਦੀ ਤੇ ਮਾੜਾ ਫੋਨ ਕਰ ਦਿੰਦੀ ਐ।
ਹੁਣ ਭਾਵੇਂ ਕੁਛ ਮਰਜ਼ੀ ਹੋ ਜਾ, ਤੈਨੂੰ ਦੱਸਿਆ ਨਹੀਂ ਵੀ ਮੈਂ ਦਿੰਦੀ ਨਹੀਂ ਕਿਸੇ ਨੂੰ ਪੈਸੇ, ਹਰ ਤਾਂ ਵੀ ਨਹੀਂ ਪੰਜੀ ਦਿੰਦੀ ਮੈਂ।
ਤੂੰ ਜਾ ਦਵਾਈ ਫੜਾ ਮੇਰੇ ਚੱਕ ਕੇ, ਕਿੱਥੇ ਐ?
ਹੈ ਨਹੀਂ ਕਿ ਦਵਾਈ ਦਵੂਈ ਮੇਰੇ ਕੋਲੇ। ਹਜ਼ਾਰ ਰੁਪਏ ਲਿਆ ਦੇ ਤਾਈ ਤੋਂ ਫੜ ਕੇ ਤੇ ਦਵਾਈ ਲੈ ਲਈ।
ਦੇਉਂਗੀ ਤੈਨੂੰ ਮੈਂ ਹਜ਼ਾਰ ਰੁਪਇਆ ਲਿਆ ਕੇ।
ਅੱਠ ਸੌ ਦੇ ਦੇ ਚੱਲ।
ਤੈਨੂੰ ਮੈਂ ਇੱਕ ਦੁੱਕੀ ਨਹੀਂ ਦਿੰਦੀ, ਨਵਾਂ ਪੈਸਾ ਨਹੀਂ ਦਿੰਦੀ।
ਚੱਲ ਫਿਰ ਪਾ ਲਈ ਦਵਾਈ ਤੂੰ ਵੀ ਫਿਰ, ਕਿੱਥੋਂ ਪਾਵੇਂਗੀ ਲੈ ਕੇ? ਹੈ ਨਹੀਂ ਗੀ ਦਵਾਈ ਦਵੂਈ, ਰੋਜ਼ ਦਾ ਸਿਆਪਾ ਉਹਦਾ ਤੇਰਾ ਦਵਾਈਆਂ ਦਾ।
ਤੂੰ ਦਵਾਈ ਲਿਆ ਮੇਰੇ ਜਾ ਕੇ ਚੱਕ ਕੇ ਫੜਾ, ਕਿੱਥੇ ਮੇਰੀ ਦਵਾਈ?
ਮੈਂ ਤੈਨੂੰ ਬੇਬੇ ਕਿਹੜਾ ਕਹਿਤਾ ਵੀ ਦਵਾਈ ਹੈ ਨਹੀਂ ਮੇਰੇ ਕੋਲੇ, ਮੈਂ ਤਾਂ ਉੱਧਰ ਸਿੱਟਿਆ ਹੀ ਲੈਟਰਨ ਚ ਪਰੇ।
ਆਏ ਕਿ ਮੈਂ ਸਿੱਟੇ ਤੇ ਲੜ ਰਿਹਾ ਜੀ, ਮੈਂ ਇੰਨੇ ਪੈਸੇ ਦੀ ਦਵਾਈ ਐ।
ਤੇ ਜਿਵੇਂ ਤੂੰ ਮੇਰੇ ਪੈਸੇ ਮੁਕਾ ਤੇ ਅੱਠ ਹਜ਼ਾਰ ਰੁਪਏ ਮੈਂ ਮੈਂ ਸਿੱਟਿਆ ਹੀ, ਤੈਨੂੰ ਵੀ ਪਤਾ ਲੱਗੇ ਨਫੇ ਨੁਕਸਾਨ ਦਾ।
ਖੋ ਮੈਨੂੰ ਪਤਾ ਲੱਗ ਜਾਂਦੇ ਵੀ ਤੂੰ ਸਿੱਟ ਕੇ ਆਈ ਦਵਾਈ, ਦੇਖੀ ਤੇਰੇ ਨਾਲ ਬਣਦੀ।
ਐਂ ਕਰ, ਅੰਦਰੋਂ ਬੈਟਰੀ ਲੈ ਜਾ ਚੱਕ ਕੇ ਤੇ ਦੇਖਿਆ ਦਵਾਈ ਵਿੱਚ ਹੀ ਸਿੱਟੀ ਪਈ ਆ।
ਤੈਨੂੰ ਸਾਹਮਣੇ ਉੱਥੇ ਸਿੱਟ ਕੇ ਉਹ ਲੜ ਰਹੀ ਚ ਫੜ ਕੇ ਤੇਰੀ ਗੁੱਤਨੀ।
ਐਂ ਕਿਵੇਂ ਸਿੱਟ ਕੇ ਆਏਂਗੀ? ਤੂੰ ਤਾਂ ਮੈਨੂੰ ਰੋਜ਼ ਮਾਰ ਕੇ ਪੈਣੀ ਆ।
ਹਾਂ, ਜੇ ਨਾ ਤੈਨੂੰ ਲਮਕਾਇਆ ਵਿੱਚ
ਆਹੋ, ਕਰ ਲਈ ਜਿਹੜਾ ਕੁਛ ਕਰਨਾ ਹੋਇਆ ਤੂੰ ਲੈ ਲਈ, ਨਾਲੇ ਹੁਣ ਢਾਵੇਂ ਦੇਊਂਗੀ ਤੈਨੂੰ ਪੈਸੇ, ਕੋਈ ਨਹੀਂ।
ਤਾਂ ਮੈਂ ਤਾਂ ਮੈਨੂੰ ਲੋੜ ਨਹੀਂ ਤੇਰੇ ਦੀ, ਵਗ ਜਾ ਪਰੇ। ਕਿੱਥੋਂ ਇਹ ਵੇਖ ਲੈ ਨੀ ਮੇਰੇ ਕਹਿੰਦੀ ਦਵਾਈ ਮੈਂ ਉੱਥੇ ਸਿੱਟੇ ਐ, ਕਿਵੇਂ ਸਿੱਟੇ ਮੈਂ ਦਵਾਈ? ਜੇ ਮੈਨੂੰ ਦੇਖ ਲਾ ਨੀ ਪਤਾ ਲੱਗ ਗਿਆ, ਜੇ ਤੈਨੂੰ ਨਾ ਸਿੱਟਿਆ ਦਵਾਈ ਜੇ ਮੰਗ ਰਹੇ ਤੂੰ ਕੀ ਜਾਣੇਗੀ ਅੰਬਲੀ ਹੋ ਗਈ। ਮੈਂ ਇਹਦੇ ਭਰਾ ਨੂੰ ਫੋਨ ਕਰਦੀ ਆ, ਮੈਂ ਤਾਂ ਦਵਾਈ ਲਈ ਸੀ ਇੰਨੇ ਪੈਸਿਆਂ ਦੀ ਤਾਂ ਉੱਥੇ ਸਿੱਟੇ ਹੀ। ਉਹਨੂੰ ਕਹਿੰਦੀ ਆ ਫੋਨ ਕਰਕੇ।
ਲੈ ਆਉਂਦੀ ਐ, ਪਤਾ ਨਹੀਂ ਹੁਣ ਕੀ ਬੋਲੂਗੀ। ਉਹ ਲੈ ਕੇ ਤਾਂ ਕੁਛ ਆਉਂਦੀ ਨਹੀਂ, ਖਾਲੀ ਹੱਥ ਹੀ ਆਉਣੀ ਐ ਤੂੰ ਤੁਰੀ।
ਨਾ ਲੈਣ ਕੀ ਹੋਰ ਗਈ ਸੀ ਮੈਂ? ਤੈਨੂੰ ਕਹਿ ਕੇ ਤਾਂ ਗਈ ਸੀ ਮੈਂ ਤਾਏ ਕੇ ਘਰੇ ਜਾ ਕੇ ਆਉਣੀ ਆ, ਤੇ ਤੂੰ ਮਿੰਟ ਲਾ ਭੈਣ ਨੂੰ ਫੋਨ ਕਰਕੇ ਉਹਦੀ ਸੱਦ ਲਿਆ।
ਭੈਣ ਨੂੰ ਸੱਦ ਲਿਆ?
ਆਹੋ, ਸੱਦੇ ਹੀ ਹੁਣ ਫੇਰ ਹੀ ਆਈ ਏ।
ਤੈਨੂੰ ਕੌਣ ਕਹਿੰਦਾ ਭੈਣ ਨੂੰ ਸੱਦ ਲਿਆ? ਭੈਣ ਕੋਈ ਨਹੀਂ ਆਈ।
ਤੂੰ ਚਲਾਕੀਆਂ ਜਿਹੀਆਂ ਨਾ ਕਰ ਮੇਰੇ ਕੋਲੇ, ਪੰਜ ਸੌ ਰੁਪਿਆ ਦੇ ਕੇ ਤੋਰੀ ਏ। ਨਾ ਤੇਰੇ ਕੋਲੇ ਬਾਗ ਲੱਗਿਆ ਪੈਸਿਆਂ ਦਾ।
ਪੰਜ ਸੌ ਰੁਪਿਆ?
ਹਾਂ।
ਉਹ ਲੈ, ਤੈਨੂੰ ਕੌਣ ਕਹਿੰਦਾ ਮੈਂ ਪੰਜ ਸੌ ਰੁਪਿਆ ਦਿੱਤਾ ਹੈ?
ਤੇਰੀ ਭੈਣ ਕਹਿੰਦੀ ਏ।
ਮੇਰੀ ਭੈਣ ਕਹਿੰਦੀ ਐ?
ਆਹੋ, ਤੇਰੀ ਭੈਣ ਹੀ ਮਿਲੀ ਸੀ ਇੱਥੇ ਮੈਨੂੰ, ਸੌ ਸੌ ਕੁਝ ਬੋਲ ਕੇ ਗਈ ਏ ਨਾਲੇ।
ਨਾ ਤੈਨੂੰ ਦੱਸਤਾ ਭੈਣ ਨੇ ਪੰਜ ਸੌ ਰੁਪਿਆ ਲੈ ਕੇ ਆਈ ਆਂ।
ਜੇ ਦੱਸਿਆ ਫੇਰ ਹੀ ਪਤਾ ਲੱਗਿਆ, ਹੋਰ ਮੈਨੂੰ ਸੁਪਨਾ ਆਉਂਦਾ ਪੈਸਿਆਂ ਦਾ। ਅੱਜ ਤੱਕ ਤਾਂ ਮੈਨੂੰ ਪਤਾ ਨਹੀਂ ਸੀ ਲੱਗਿਆ ਜਿਹੜੇ ਦਿੱਤੇ ਸੀ।
ਉਹ ਉਹ ਦੇਖ ਲੈ, ਪਹਿਲਾਂ ਤਾਂ ਮੈਥੋਂ ਮੰਗ ਕੇ ਲੱਗੀ ਐ ਭੈਣ ਪੰਜ ਸੌ ਰੁਪਿਆ। ਉਹ ਨਾਲੇ ਫੋਨ ਫਾਨ ਮੈਂ ਕੋਈ ਨਹੀਂ ਕੀਤਾ, ਉਹ ਤਾਂ ਵਿਚਾਰੀ ਆਪ ਹੀ ਆਈ ਸੀਗੀ, ਉਹਦੇ ਕੋਲੇ ਰੁਪਈਏ ਨਹੀਂ ਸੀਗੇ ਕਿਰਾਏ ਵਾਸਤੇ। ਪੰਜ ਸੌ ਰੁਪਈਆ ਮੈਂ ਦੇਤਾ ਨੂੰ, ਮੈਂ ਬਾਹਲੇ ਦਿੱਤੇ ਐ।
ਮੰਗਤੀ ਐ ਸਿਰੇ ਦੀ, ਮੰਗਣ ਤੋਂ ਬਿਨਾਂ ਹੋਰ ਕੋਈ ਚੱਜ ਨਹੀਂ, ਕੰਮ ਤਾਂ ਕੋਈ ਕਰਨਾ ਆਉਂਦਾ ਨਹੀਂ, ਬਸ ਆ ਕੱਲੀ ਮਾਸਟਰ ਨਹੀਂ ਬਣ ਗਈ। ਜੇ ਮਾਸਟਰ ਨਹੀਂ ਬਣੀ ਸੀ, ਦੋ ਰੁਪਏ ਕਮਾਏ ਸੀ ਉਹ ਵੀ ਨਹੀਂ ਹੱਥ 'ਚ ਰੱਖੇ।
ਉਹ ਮੰਗਤੀ ਮੇਰੀ ਭੈਣ ਤੂੰ ਬਣਾਤੀ, ਇੱਕ ਬਣਾਤੀ ਉਹਦੀ ਸੱਸ ਨੇ, ਤੁਸੀਂ ਰਲ ਮਿਲ ਕੇ ਦੋਨਾਂ ਨੇ ਮੰਗਤੀ ਬਣਾਤੀ ਉਹ।
ਹਾਂ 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 ਆਹੋ, ਅਸੀਂ ਤਾਂ ਆਪੀ ਬਣਾਤੀ, ਮੈਂ ਕਾਹਦੇ ਨਾਲ ਬਣਾਤੀ? ਮੈਨੂੰ ਐ ਦੱਸ ਕੀ ਗੱਲ ਐ? ਦਸ ਹਜ਼ਾਰ ਰੁਪਇਆ ਮਸਾਂ ਪਵਾਇਆ ਸੀ, ਉਸੇ ਚੋਂ ਤੂੰ ਮੋੜਨ ਵੀ ਲੱਗ ਗਿਆ ਉਹਨੂੰ।
ਉਹ ਤੂੰ ਤਾਂ ਦਸ ਹਜ਼ਾਰ ਰੁਪਈਆ ਪਵਾ ਲਿਆ, ਉਹਦੀ ਸੱਸ ਨੇ ਅੱਠ ਹਜ਼ਾਰ ਰੁਪਈਆ ਫੜ ਕੇ ਉੱਗ ਸੁੱਗੀ ਨਹੀਂ ਕੱਢਿਆ, ਆਪਦੇ ਪਰਸ 'ਚ ਉਹਨੇ ਪਾ ਕੇ ਰੱਖ ਲਿਆ।
ਹਾਂ,
ਮੇਰੀ ਭੈਣ ਦੱਸ ਕੀ ਕਰੇ?
ਫਿਰ ਮੈਂ ਕੀ ਕਰਾਂ? ਮੈਂ ਥੋੜਾ ਪਾਇਆ, ਮੈਂ ਤਾਂ ਦਸ ਹਜ਼ਾਰ ਲੈਣਾ ਲੈਤਾ ਤੂੰ। ਮੈਂ ਜੇ ਮੜਵਾਉਣੀ ਆ ਦੋ ਰੁਪਏ, ਉਹੀ ਤੂੰ ਪੁੱਠੇ ਮੋੜਨ ਲੱਗ ਜਾਣਾ ਉਹਨੂੰ ਹੈ।
ਉਹੀ ਗੱਲ ਨੌ ਹਜ਼ਾਰ ਮੈਂ ਇਹਨੂੰ ਆਖਿਆ ਨੌ ਹਜ਼ਾਰ ਪੰਜ ਸੌ ਰੁਪਏ ਲਿਖ ਲਈ ਜਾ ਕੇ ਸਾਡੇ ਕੰਨੀ, ਤੇ ਹੌਲੀ ਹੌਲੀ ਦੂਜੇ ਵੀ ਲੈ ਜੀ, ਪੰਜ ਪੰਜ ਸੌ ਨਾ ਸਾਰੇ ਲੈ ਜੀ ਮਹੀਨੇ ਚ। ਹਲੇ ਤਾਂ ਮਹੀਨਾ ਪਿਆ, ਐਡਾ ਡਾਂਗ ਜਿੱਡਾ ਮਹੀਨਾ, ਇੰਨਾ ਚਿਰ ਕਿਵੇਂ ਨਿਕਲੂ ਉਹਨਾਂ ਦਾ?
ਉਹ ਕੋਈ ਨਹੀਂ, ਤੇਰੇ ਰੁਪਈਏ ਉਹ ਰੱਖਦੇ ਨਹੀਂ ਹੈਗੇ, ਸੱਤ ਲੱਖ ਰੁਪਈਆ ਕਿਤੋਂ ਤਾਂ ਦੇਣਗੇ।
ਹਾਂ, ਤੇਰੇ ਰੁਪਈਏ ਉਹ ਰੱਖਦੇ ਨਹੀਂ ਹੈਗੇ, ਰੱਖਣ ਨੂੰ ਤਾਂ ਜਣੇ ਦੀ ਮੋੜੀ ਜਾਂਦੀ ਐ। ਆ ਮਸਾਂ ਦਾ ਰੋਕ ਕੇ ਮੋੜਿਆ ਸੀ ਦਸ ਹਜ਼ਾਰ, ਉਹੀ ਵਾਪਸ ਦੇਣ ਲੱਗ ਗਿਆ।
ਉਹ ਮੈਂ ਤੈਨੂੰ ਪਹਿਲੀ ਗੱਲ ਇਹ ਕਹੀ ਸੀ।
ਪਹਿਲਾਂ ਮੈਨੂੰ ਐਂ ਦੱਸ, ਮੇਰੀ ਗੱਲ ਸੁਣ, ਜਦੋਂ ਮੈਂ ਗਈ ਆਂ ਤਾਏ ਕੇ ਘਰੇ, ਉੱਤੋਂ ਤੂੰ ਮੈਨੂੰ ਐਂ ਕਹਿੰਦਾ ਸੀ ਕਿ ਮੇਰੇ ਕੋਲੇ ਰੁਪਈਆ ਹੀ ਨਹੀਂ, ਫਿਰ ਪੰਜ ਸੌ ਰੁਪਈਆ ਕਿੱਥੋਂ ਆ ਗਿਆ?
ਉਹ ਲੈ ਪੰਜ ਸੌ, ਉਹ ਪੰਜ ਚਾਰ ਸੌ ਤਾਂ ਬੰਦੇ ਕੋਲੇ ਹੁੰਦਾ ਹੀ ਐ, ਮੇਰੇ ਕੋਲੇ ਕੋਈ ਪੰਜਾਹ ਹਜ਼ਾਰ ਰੁਪਈਆ ਤਾਂ ਨਹੀਂ ਸੀ।
ਹੈਗਾ ਤਾਂ ਸਭ ਕੁਛ ਆ, ਸਭ ਕੁਛ ਆ, ਜਾਣ ਕੇ ਚਾਲਾਂ ਕਰਦਾ ਹੈ। ਜਿਹੜੇ ਮੇਰੇ ਕੋਲੇ ਪੈਸੇ ਆ ਤਾਂ ਤੈਨੂੰ ਦਿੰਦੇ ਐ।
ਉਹ ਕੀ ਮੈਂ ਚਾਲਾਂ ਕਰਦਾ?
ਹੂੰ,
ਮੈਂ ਕੀ ਚਾਲਾਂ ਕਰ ਲਈਆਂ ਆਈਆਂ ਹੀ ਆ? ਚਾਲਾਂ ਤਾਂ ਤੂੰ ਕਰਦੀ ਐ ਤੂੰ।
ਚਾਲਾਂ ਹੀ ਕਰਦਾ ਹੈ।
ਜਿਹੜੇ ਰੁਪਈਏ ਮੇਰੀ ਭੈਣ ਨੇ ਪਾਏ ਉਹਨਾਂ ਨੂੰ ਤੂੰ ਛੁੱਟ ਲਿਆਉਣ ਨੂੰ ਫਿਰਦੀ ਐ, ਹਜੇ ਕਹਿੰਦੀ ਮੈਨੂੰ ਐ।
ਕਾਹਦੇ ਨਾਲ ਛੂਟ ਲਿਆਈ? ਉਹ ਤਾਏ ਕੇ ਘਰੇ ਗਈ ਸੀ, ਉਹ ਕਹਿੰਦੀ ਮੈਂ ਤਾਂ ਪਿੰਡ ਜਾ ਕੇ ਆਉਣਾ ਹੈ। ਤਾਂ ਮੂਹਰੀ ਟੋਕਤਾ ਮੈਨੂੰ, ਜਦੋਂ ਬੰਦਾ ਕੇਰਾਂ ਟੋਕਦੇ ਮੁੜ ਕੇ ਕੰਮ ਨਹੀਂ ਬਣਦਾ।
ਉਹ
ਉਹ ਕਹਿੰਦੀ ਪਰਸੋਂ ਚੱਲਾਂਗੇ, ਪਰਸੋਂ ਤੈਨੂੰ ਪਤਾ ਹੀ ਹੈ, ਪਰਸੋਂ ਤਾਂ ਮੁੜ ਕੇ ਆਉਂਦੀ ਨਹੀਂ ਹੁੰਦੀ।
ਉਹ ਚੰਗਾ ਨਾ ਪਰਸੋਂ ਆਊ, ਉਹ ਦਸ ਹਜ਼ਾਰ ਰੁਪਈਆ ਤਾਂ ਬਾਜੂ ਆਪਣਾ।
ਹਾਂ, ਰੁਪਈਆ ਨਹੀਂ ਮੈਂ ਤੈਨੂੰ ਦਿੰਦੀ, ਰੁਪਈਏ ਰੁਪਈਏ ਨਹੀਂ ਬਚਦੇ। ਜੇ ਨਾ ਗਈ ਨਾ ਉਹ ਮੋਬਾਈਲ ਤੇ ਵਾਧੂ ਛੂਟ ਆਨਲਾਈਨ ਆਨਲਾਈਨ ਮੰਗਾ ਲੂੰਗੀ, ਸਭ ਕੁਝ ਆਉਂਦਾ ਮੈਨੂੰ।
ਆ ਆਹੋ ਆਹੋ, ਪੈਸੇ ਰੱਖੀ ਨਾ ਆਪਦੇ ਖਾਤੇ 'ਚ।
ਹਾਂ, ਘਰੇ ਆ ਜਾਣਗੇ, ਡਾਕੀਆ ਬਾਹਰ ਕੇ ਫੜਾ ਕੇ ਜਾਊਗਾ, ਲੋੜ ਹੀ ਨਹੀਂ ਮੈਨੂੰ ਕਿਤੇ ਜਾਣ ਦੀ।
ਉਹ ਜੇ ਮੈਂ ਤੈਨੂੰ ਮੈਂ ਕਹਿੰਦਾ ਕਬੀਲਦਾਰੀ ਫੜਾ ਦਿਆਂ, ਤੂੰ ਸਾਰੇ ਪੈਸੇ ਸਾਂਭ ਦੇਂਗੀ ਤੂੰ।
ਹਾਂ, ਹੋਰ ਕਬੀਲਦਾਰੀ ਤਾਂ ਤੂੰ ਅੱਜ ਹੀ ਫੜਾ ਦੇਂਗਾ ਮੈਨੂੰ, ਨਾਲੇ ਅੱਜ ਤੱਕ ਫੜਾਈ ਹੈ ਤਾਂ ਅੱਜ ਤੱਕ ਭੇਤ ਦਿੱਤਾ ਮੈਨੂੰ, ਤੈਂ ਭੇਤ ਤਾਂ ਤੂੰ ਪੰਜ ਰੁਪਈਆਂ ਦਾ ਨਹੀਂ ਦਿੰਦਾ ਮੈਨੂੰ ਵੀ ਕਿੱਥੇ ਲਾਏ ਨਾ।
ਪੰਜ ਰੁਪਈਆਂ ਦਾ ਭੇਤ ਕੀ ਨਹੀਂ ਦਿੱਤਾ?
ਭੈਣ ਨੂੰ ਜ਼ਰੂਰ ਹੈ ਤੇਰੀ ਨੂੰ ਭੇਤ ਆਪਣੇ ਘਰ ਦਾ, ਭੈਣ ਨੂੰ ਜ਼ਰੂਰ ਪਤਾ ਹੈ ਵੀ ਕੀ ਹੈਗਾ ਤੇਰੇ ਕੋਲ ਕੀ ਨਹੀਂ। ਹਜੇ ਮੈਨੂੰ ਐ ਮਿਹਣੇ ਦਿੰਦੀ ਐ, ਮੈਨੂੰ ਕਹਿੰਦੀ ਪੰਜ ਕਿੱਲੇ ਮੇਰੇ ਬਾਈ ਤੋਂ ਮੈਂ ਦੁਬਾਰੇ ਨਾ ਕਰਵਾ ਲੂੰਗੀ ਆਪਦੇ।
ਉਹ ਫਿਰ ਉਹ ਤਾਂ ਗੱਲਾਂ ਸੱਚੀਆਂ ਕਹਿੰਦੀ ਐ ਮੇਰੀ ਭੈਣ ਤਾਂ, ਉਹ ਕਰੋੜਾਂ ਰੁਪਈਆਂ ਦੀ ਜ਼ਮੀਨ ਜਾਇਦਾਦ ਤੈਨੂੰ ਦੇਗੀ ਤੇ ਤੇਰੇ ਉਹ ਗੱਲ ਯਾਦ ਨਹੀਂ, ਭੁੱਲ ਗਈ ਤੂੰ ਯਾਦ?
ਹਾਂ ਆਹੋ, ਉਹਦਾ ਤਾਂ ਫਿਰ ਐਡਾ ਦਿਮਾਗ ਹੀ ਨਹੀਂ। ਆਹ ਗੱਲ ਤਹੀਂ ਕਹਿ ਕੇ ਭੇਜੀ ਐ, ਇਹੀ ਗੱਲ ਉਹਨੇ ਕਹੀ ਵੀ ਕਰੋੜਾਂ ਰੁਪਈਆਂ ਦੀ ਜ਼ਮੀਨ ਜਾਇਦਾਦ ਦੇਗੀ, ਇਹੀ ਤੂੰ ਕਹਿਣਾ ਤਹੀਂ ਕਹਿ ਕੇ ਭੇਜੀ ਸੀ ਉਹ ਵੀ ਇਹ ਤੈਨੂੰ ਮਿਲ ਗਈ ਤਾਂ ਇਹੀ ਕਹਿਦੀ।
ਉਹ ਮੈਂ ਤਾਂ ਉਹਨੂੰ ਕੁਛ ਨਹੀਂ ਕਿਹਾ, ਉਹ ਮੈਂ ਤਾਂ ਉਹਨੂੰ ਐਂ ਵੀ ਨਹੀਂ ਕਿਹਾ ਸੀ ਵੀ ਤੂੰ ਦੱਸਦੀ ਉਹਨੂੰ, ਉਹਨੇ ਆਪ ਹੀ ਦੱਸਤਾ।
ਹਾਂ, ਕਿਹਾ ਨਹੀਂ।
ਮੇਰੀ ਭੈਣ ਤਾਂ ਭੋਲੀ ਐ।
ਭੋਲੀ ਤਾਂ ਬਾਹਲੀ ਹੈ ਤੇਰੀ ਭੈਣ, ਤੇਰੀ ਭੈਣ ਵਰਗਾ ਤਾਂ ਹਰੇਕ ਹੀ ਭੋਲਾ ਹੋਵੇ। ਆ ਦੋ ਸੌ ਦੀ ਕਿੱਟ ਤਾਂ ਲੈ ਨਹੀਂ ਸਕਦੀ, ਉਹ ਤਾਂ ਮੇਰੀ ਚੱਕੀ ਫਿਰਦੀ ਹੈ। ਫਿਰ ਮੈਂ ਗੁੱਸੇ 'ਚ ਕਹਿੰਦਾ ਮੈਂ ਮੇਰੀ ਕਿੱਟ ਫੜਾ ਜਾ, ਕਹਿੰਦੀ ਮੈਂ ਤਾਂ ਦਿੰਦੀ ਨਹੀਂ।
ਉਹ ਤੇਰਾ ਭਲਾ ਹੋ ਜੇ, ਛੋਟੀਆਂ ਮੋਟੀਆਂ ਗੱਲਾਂ ਦੇ ਵੀ ਮਿਹਣੇ ਦੇਣ ਲੱਗੀ ਹੁਣ ਤੂੰ।
ਹਾਂ, ਫਿਰ ਆ ਜਾਂਦਾ ਗੁੱਸਾ, ਜਦੋਂ ਉਹਨੇ ਚੜਾਤਾ ਮੈਨੂੰ ਗੁੱਸਾ ਬਿਨਾਂ ਗੱਲ ਤੋਂ, ਕਹਿੰਦੀ ਮੈਂ ਤਾਂ ਪੈਸੇ ਲੈਣ ਆਈ ਹਾਂ ਕਿ ਮੈਂ ਤਾਂ ਇੱਥੋਂ ਹਜ਼ਾਰ ਰੁਪਇਆ ਲੈਣ ਆਈ ਸੀ, ਬਾਈ ਨੇ ਮੈਨੂੰ ਪੰਜ ਸੌ ਦੇਤਾ। ਨਾ ਦੱਸਦੀ ਫਿਰ ਮੈਨੂੰ, ਚੁੱਪ ਕਰਕੇ ਲੈ ਕੇ ਮੁੜ ਜਾਂਦੀ, ਪਹਿਲਾਂ ਬਥੇਰਾ ਖਾਧੇ ਲਿਜਾ ਲਿਜਾ।
ਉਹ ਤੂੰ ਤਾਂ ਉਹਨੂੰ ਐਂ ਕਹੀ ਜਾਂਦੇ ਖਾ ਖਾ ਸਾਡੇ ਪੈਸੇ ਖਾ ਗਈ, ਲਿਜਾ ਲਿਜਾ। ਉਹ ਜੇ ਉਹ ਕਰੋੜਾਂ ਰੁਪਈਆਂ ਦੀ ਜਾਇਦਾਦ ਲੈ ਜਾਂਦੀ, ਤੂੰ ਪਰਸਾਂ 'ਚ ਕੀ ਗੱਲ ਕਰਦੀ ਐ? ਉਹ ਤਾਂ ਬੰਗਲੇ ਪਾ ਲੈਂਦੇ ਬੰਗਲੇ।
ਪਾ ਲਾਂਦੇ ਫਿਰ, ਮੈਂ ਕਿਹੜਾ ਬੰਗਲਿਆਂ ਤੋਂ ਰੋਕੀ ਐ? ਬੰਗਲੇ ਤੋਂ ਬਥੇਰਾ ਪਾਉਣ ਨੂੰ ਫਿਰਦੀ ਸੀ ਉਹਦੀ ਸੱਸ, ਕਹਿੰਦੀ ਸੀ ਤਿੰਨ ਮੰਜ਼ਲੀ ਕੋਠੀ ਪਾਉਂ, ਪਾ ਲਈ ਫਿਰ ਤਾਂ।
ਓਏ ਉਹਦੀ ਸੱਸ ਤੇ ਤੂੰ ਤੁਹਾਡੀਆਂ ਦੋਨਾਂ ਦੀਆਂ ਇੱਕੋ ਹੀ ਗੱਲਾਂ ਨੇ, ਮੈਨੂੰ ਪਤਾ ਹੈ। ਮੇਰੀ ਭੈਣ ਦਾ ਘਰ ਤੁਸੀਂ ਦੋਨੇ ਬਸਣ ਨਹੀਂ ਦਿੰਦੀਆਂ।
ਮੇਰਾ ਤਾਂ ਸਿਰ ਦੁਖੀ ਜਾਂਦਾ, ਮੈਨੂੰ ਗੋਲੀਆਂ ਲਿਆ ਕੇ ਦੇ ਡਾਕਟਰ ਦਿਓ। ਜਾ ਨਾ ਇੱਧਰ, ਚੱਲ ਪਿਆ ਹੁਣ ਭੱਜ ਲਿਆ, ਛੇਤੀ ਜਾ, ਨਹੀਂ ਤਾਂ ਤੇਜ਼ਾਬ ਦੀਆਂ ਗੋਲੀਆਂ ਲਿਆ ਦੇ ਨਾ ਸਿਰ ਦੁਖਦੇ ਦੀਆਂ ਲਿਆ ਦੇ। ਮੈਂ ਤਾਂ ਆਰਾਮ ਕਰਦੀ ਆ ਮਿੰਟ, ਮੈਂ ਤਾਂ ਗਰਮੀ ਨਾਲ ਮਰਨ ਵਾਲੀ ਹੋ ਗਈ। ਹਾਏ ਹਾਏ।
ਹੈਲੋ,
ਹੈਲੋ, ਕੌਣ ਬੋਲਦਾ ਹੈ? ਨਾ
ਹਰਪ੍ਰੀਤ ਬੋਲਦੀ ਐ?
ਹਾਂ, ਮੈਂ ਤਾਂ ਹਰਪ੍ਰੀਤ ਬੋਲਦੀ ਆ ਮਾਸੀ, ਮੈਂ ਕਿਤੇ ਰਾਜਵੀਰ ਨੇ ਲਾਇਆ ਹੈ।
ਨਹੀਂ, ਮੈਂ ਲਾਇਆਗਾ। ਗੁਰਲਾਲ ਕਿੱਥੇ ਐ?
ਉਹ ਤਾਂ ਹੈ ਨਹੀਂ ਮਾਸੀ ਘਰੇ।
ਕਿੱਧਰ ਗਿਆ?
ਨਾ ਕੰਮ ਗਿਆ, ਸੌ ਕੰਮ ਹੈ, ਹੁਣ ਮੈਨੂੰ ਵੀ ਨਹੀਂ ਦੱਸ ਕੇ ਗਿਆ, ਮੈਂ ਤੈਨੂੰ ਕੀ ਦੱਸਾਂ ਵੀ ਕਿੱਥੇ ਗਏ। ਤੂੰ ਦੱਸ ਫੋਨ ਕਿਵੇਂ ਲਾਇਆ, ਕੀ ਲੋੜ ਹੈ ਹੁਣ ਤੈਨੂੰ?
ਅੱਛਾ, ਲੋੜ ਮੈਨੂੰ ਕੀ ਹੋਣੀ ਸੀ ਤੁਹਾਡੇ ਤਾਈਂ? ਕਾਹਨੂੰ ਤੁਹਾਡੇ ਤਾਈਂ ਲੋੜ ਪਵੇ ਮੈਨੂੰ?
ਨਾ ਫਿਰ ਫੋਨ ਕਾਹਤੋਂ ਲਾਇਆ ਜੇ ਸਾਡੇ ਤਾਈਂ ਲੋੜ ਨਹੀਂ ਤੈਨੂੰ?
ਫੋਨ ਲਾਇਆਗਾ ਆ, ਤੇਰੀ ਨਣਦ ਨੇ ਮੇਰੀ ਦਵਾਈ ਚੱਕ ਕੇ ਲੈਟਰਿੰਗ ਵਿੱਚ ਸਿੱਟਤੀ। ਮੈਂ ਤਾਂ ਦੋ ਹਜ਼ਾਰ ਰੁਪਇਆ ਲਿਆ ਲਾ ਕੇ ਲਿਆਈ ਸੀ।
ਅੱਛਾ, ਦਵਾਈ ਵੇਲੇ ਤਾਂ ਤੇਰੇ ਕੋਲੇ ਦੋ ਹਜ਼ਾਰ ਰੁਪਇਆ ਆ ਗਿਆ ਤੇ ਮੇਰੀ ਨਣਦ ਨੂੰ ਪੰਜ ਸੌ ਰੁਪਇਆ ਉਰੋਂ ਮੰਗ ਕੇ ਲਗੀ ਏ।
ਹਾਂ,
ਨਣਦ ਨੂੰ ਤੂੰ ਕਿਰਾਇਆ ਨਹੀਂ ਦਿੱਤਾ, ਉਹਨੂੰ ਤੂੰ ਜਬਕਾ ਰੱਖੇ।
ਨਣਦ ਜਬਕਦੇ, ਤੂੰ ਜਬਕਾ ਨਣਦ ਨੂੰ, ਜਿਹਨੇ ਦਸ ਹਜ਼ਾਰ ਰੁਪਇਆ ਪਹਿਲੀਆਂ ਚ ਹੀ ਫੜ ਲਿਆ।
ਅੱਛਾ, ਮੈਂ ਤਾਂ ਦ- ਮੇਰਾ ਤਾਂ ਦਸ ਹਜ਼ਾਰ ਤੈਨੂੰ ਦੇਖਣ ਲੱਗ ਗਿਆ, ਉਹ ਤਾਂ ਤੈਨੂੰ ਦਿਸ ਗਿਆ ਜਿਹੜਾ ਵੀਹ ਹਜ਼ਾਰ ਤੁਸੀਂ ਖਾ ਗਈਆਂ ਉਹ।
ਹਾਂ, ਵੀਹ ਹਜ਼ਾਰ ਅਸੀਂ ਖਾ ਗਿਆ, ਅਸੀਂ ਦੇਣਾ ਲੈਣਾ ਨਹੀਂ ਸੀ ਕਿਸੇ ਦਾ। ਮੈਂ ਵੀਹ ਨੂੰ।
ਨਾ ਫਿਰ ਦੇਣੇ ਲੈਣੇ ਜਿਹੜੇ ਬੈਂਕ 'ਚ ਜਮ੍ਹਾਂ ਕਰੀ ਬੈਠੇ ਦੇਣੇ ਲੈਣੇ ਉਹਨਾਂ ਚ ਲਾਏ, ਉਹਦੀਆਂ ਤਨਖਾਹਾਂ ਨਾ ਲਾਹੇਗੀ। ਉਹ ਭੋਲੀ ਭਾਲੀ ਆ, ਤੈਨੂੰ ਫੜਾਈ ਜਾਂਦੀ ਹੈ ਕਿ ਜੇ ਮੇਰੇ ਵਰਗੀ ਹੁੰਦੀ ਨਾ ਤੈਨੂੰ ਹੱਥਾਂ ਨੂੰ ਸਿੱਧੀ ਕਰ ਦਾਂਦੀ ਮੈਂ।
ਅੱਛਾ, ਹਾਂ, ਅੱਛਾ, ਬੈਂਕ 'ਚ ਆਏ ਤਾਂ ਤੁਹਾਨੂੰ ਦਿਸ ਗਏ ਤੇ ਇਹ ਨਹੀਂ ਦੀਨੇ ਜਿਹੜੇ ਲਾ ਲਾ ਕੇ ਤੁਹਾਨੂੰ ਫੜਾਈ ਜਾਂਦੀ ਹੈਗੀ।
ਹਾਂ,
ਜੇ ਪਹਿਲੀ ਪਿਲਸਣ ਸੀ, ਉਹੀ ਤੂੰ ਫੜ ਲਈ ਇਹ ਤੋਂ।
ਨਾਲੇ ਪੈਨਸ਼ਨ ਨਹੀਂ ਹੁੰਦੀ, ਤਨਖਾਹ ਹੁੰਦੀ ਹੈ ਮਾਸਟਰ ਦੀ।
ਕੋਈ ਤਨਖਾਹ ਹੋਈ ਕਿ ਪਿਲਸਣ ਹੋਈ, ਪਿਲਸਣ ਹੀ ਹੁੰਦੀ ਆ।
ਪੈਨਸ਼ਨਾਂ ਤਾਂ ਤੁਹਾਡੀਆਂ ਹੁੰਦੀਆਂ। ਹਾਂ,
ਪਹਿਲਾਂ ਪਿਲਸਣ ਹੀ ਕਹਿੰਦੇ ਸੀ, ਹੁਣ ਤੁਸੀਂ ਲੱਗ ਗਏ ਅੰਗਰੇਜ਼ੀ ਬੋਲਣ, ਤਨਖਾਹਾਂ ਕਹਿਣ।
ਪੈਨਸ਼ਨਾਂ ਨਹੀਂ ਹੁੰਦੀਆਂ, ਅਨਪੜ੍ਹਾਂ ਨੂੰ ਤਾਂ ਪੈਨਸ਼ਨ ਹੀ ਦਿੰਦੀਆਂ ਹੁੰਦੀਆਂ।
ਆਹੋ, ਤੂੰ ਗੱਲ ਜਿਹੜੀ ਸਿੱਧੀ ਆ ਉਹ ਕਰ ਤੇ ਮੇਰੇ।
ਨਾ ਫਿਰ ਸਿੱਧੀ ਗੱਲ ਹੀ ਮੈਂ ਤੈਨੂੰ ਦੱਸਾਂ, ਕੁਛ ਮਰਜ਼ੀ ਕਰੋ ਸੱਸ ਨੂੰ, ਹਾਂ ਕਿਵੇਂ ਮਰਜ਼ੀ ਰਹੋ, ਕੁਛ ਕਰੇ ਤੇਰੀ ਦਵਾਈ ਸਿੱਟੇ ਭਾਵੇਂ ਤੇਰੇ ਪੈਸੇ ਸਿੱਟੇ, ਕੁਛ ਮਰਜ਼ੀ ਕਰੇ, ਤੀਹ ਹਜ਼ਾਰ ਰੁਪਈਆ ਲੈਣ ਲੱਗ ਗਈ ਇਹ।
ਹਾਂ, ਦਵਾ
ਪੈਸੇ ਤਾਂ ਮਾਸੀ ਸਾਡੇ ਮੋੜਨੇ ਪੈਣਗੇ ਜਿਵੇਂ ਲੈ ਕੇ ਗਈਓ।
ਮੈਨੂੰ ਨਹੀਂ ਪਤਾ ਜਿਹੜੀ ਨੇ ਲੈਤੇ ਆ, ਮੋੜੇ ਨਾ ਮੋੜੇ ਤੇਰੇ ਪੈਸੇ, ਮੈਂ ਕਿਹੜਾ ਲੈ ਕੇ ਗਈ ਆ ਤੇਥੋਂ?
ਨਾ ਜਿਹੜੀ ਨੇ ਕਿਹੜੀ ਨੇ ਲੈਤੇ, ਲੈ ਝੋਲਾ ਚੱਕਣ ਤਾਂ ਤੂੰ ਆ ਗਈ ਸੀ ਜਰਕ ਦੇ ਨੀ।
ਤੇਰੀ ਨਣਦ ਨੇ ਲੈਤੇ ਤੇ ਨਣਦ ਮੋੜ ਦੂ।
ਮੇਰੀ ਨਣਦ ਨੇ ਕਿਹਾ ਲੈਤੇ ਆ? ਨਾ ਨਣਦ ਨੇ ਤਾਂ ਫਿਰ ਘਰ ਲੈ ਲਿਆ ਤੇ ਤੂੰ ਘਰ 'ਚ ਰਹਿੰਦੀ ਨੀ, ਤੂੰ ਕਿਹੜਾ ਝੁੰਬੀ ਪਾਈ ਬੈਠੀ ਆਂ, ਤੂੰ ਵੀ ਉੱਥੇ ਹੀ ਰਹਿੰਦੀ ਆਂ।
ਹਾਂ, ਮੈਂ ਤਾਂ ਨਾ ਰਹੂੰਗੀ ਜੇ ਤੈਨੂੰ ਮਚੇਵਾਂਗਾ, ਮੈਨੂੰ ਘਰ 'ਚ ਬੈਠੀ ਦਾ।
ਹਾਂ। ਨਾ ਹੋਰ ਕਿੱਥੇ ਰਹੇਂਗੀ? ਹੋਰ ਕਿਤੇ ਅੱਡ ਪਾ ਲੇਂਗੀ ਤੂੰ ਤੇਰੇ ਕੋਲ ਇੰਨੇ ਪੈਸੇ ਪਏ ਨਾ।
ਹੋਰ ਕਿਹੜਾ ਮੈਥੋਂ? ਆਹੋ, ਮੇਰੇ ਕੋਲ ਹੈਗੇ
ਛੋਟੀ ਗਰੀਬੀ ਚੱਕੀ ਕੀ ਛੋਟੀ ਗਰੀਬੀ ਦੂਰ ਕਰਤੀ, ਬਥੇਰੇ ਦੇ ਭਰਾ ਨੇ ਦਿੱਤੇ ਨਾ।
ਤਾਂ
ਜੇ ਦਸ ਹਜ਼ਾਰ ਰੁਪਇਆ ਦੇਤਾ ਨਾ ਮੇਰੇ ਹੀ ਨਾ ਦਿਆ ਕਰੋ, ਮੈਂ ਤੈਨੂੰ ਦੱਸਾਂ।
ਮੈਨੇ ਤਾਂ ਐਂ ਮਿਲਣਗੇ।
ਹੂੰ, ਮੈਨੇ ਤਾਂ ਫਿਰ ਤੁਹਾਨੂੰ ਵੀ ਦੇ ਦੂੰਗੀ ਮੈਂ, ਜਿਹੜਾ ਘਰ ਲਈ ਬੈਠੀ ਆ ਨਾ ਉਹ ਸਾਡੇ ਹੀ ਹੈ।
ਦੇ ਤੇਰਾ ਘਰ ਹੈਗਾ ਪਟਰਾਣੀ ਦਾ, ਤੂੰ ਕਿੱਥੋਂ ਲਈ ਸੀ?
ਕਿੱਥੋਂ ਲਿਆਈ ਸੀ? ਮੈਂ ਮੇਰੇ ਸਹੁਰਿਆਂ ਤੋਂ ਲੈ ਕੇ ਗਈਆਂ ਪੈਸੇ, ਸਾਡੇ ਘਰ ਦੇ ਨੇ ਪੈਸੇ, ਮਾਲਕ ਆ ਮੈਂ ਘਰ ਦੀ।
ਉਹਦਾ ਕਿਹੜਾ ਘਰ ਚ ਨਾ, ਉਹਦਾ ਘਰ ਚ ਕੁਛ ਹੈ ਹੀ ਨਹੀਂ ਸੀ ਜਿਹੜੀ ਤੋਰੀ ਹੈਗੀ ਇੱਥੇ ਲੈ ਮਾਰਜ ਕਰਕੇ।
ਅੱਛਾ, ਉਹਦਾ ਘਰ ਚ ਫਿਰ ਉਹਦੇ ਦੇਖਦੀ ਉਹ, ਜਿੱਦੇ ਤੁਸੀਂ ਰਿਸ਼ਤਾ ਲਿਆ ਸੀ ਉਹਦੇ ਵੇਖਣਾ ਸੀ ਵੀ ਕੁਛ ਹੈਗਾ ਜਾਂ ਨਾ ਹੈਗਾ।
ਹਾਂ, ਉਹ ਕੰ ਉਹ ਤਾਂ ਆਪ ਹੀ ਆਈ ਹੈ ਮਗਰ ਲੱਗ ਕੇ। ਅਸੀਂ ਕਿਹੜਾ ਤੇ ਤੂੰ ਦਾਜ ਦੀਆਂ ਪੇਟੀਆਂ ਦੇ ਕੇ ਤੋਰੀਆਂ ਸੀਗੀਆਂ ਭਰ ਕੇ?
ਪੇਟੀਆਂ ਤਾਂ ਫੇਰ ਹੀ ਦਿੰਦੇ ਜੇ ਤੂੰ ਰਿਸ਼ਤਾ ਲੈਣ ਆਈ ਹੁੰਦੀ। ਅਸੀਂ ਕਿਹੜਾ ਤੇਰੇ ਘਰੇ ਵਿਚੋਲਾ ਭੇਜਿਆ ਸੀ ਰਿਸ਼ਤਾ ਕਰਨ ਨੂੰ? ਉਹ ਜਿਹਾ ਤੇਰਾ ਮੁੰਡਾ ਸੀ, ਉਹ ਜੀ ਇਹ ਹੈ ਸਾਡੀ।
ਮੈਂ ਕਿਹੜਾ ਵਿਚੋਲਾ ਭੇਜਿਆ ਸੀ?
ਜੇ ਚੱਜ ਦੀ ਇਹ ਲਾਇਕ ਦੀ ਹੁੰਦੀ ਨਾ, ਚੰਗਾ ਘਰ ਭਾਲਦੇ ਸੀ ਤਾਂ ਵੀਹ ਕਿੱਲੇ ਵਾਲੇ ਨੇ ਵਿਆਹੁੰਦੇ। ਅਸੀਂ ਐਂ ਜਵਕਣ ਨਹੀਂ ਸੀ ਲਾਉਂਦੇ ਜਿਵੇਂ ਹੁਣ ਜਵਕਦੀ ਫਿਰਦੀ ਏ।
ਫਿਰਦੀ ਰਹੇ ਜਾਉਕਦੀ ਫਿਰ, ਜਿਹੇ ਜਿਹੀ ਹੈਗੀ ਆ ਕਰਤੂਤ, ਤੈਨੂੰ ਕੀ ਲੋੜ ਆ ਫਿਰ ਮੇਰਾ ਮਾਰਨ ਦੀ ਇਹਦੀਆਂ?
ਆਹੋ, ਮਾਰਾ ਨਾ ਮੇਰਾ ਨਣਦ ਤਾਂ ਮੇਰੀ ਰਹੂਗੀ, ਧੋਤੀ ਨਹੀਂ ਲੈਂਦੀ, ਭਾਵੇਂ ਕਹੇ ਜੀ, ਭਾਵੇਂ ਅਸੀਂ ਲੜੀਏ ਭਿੜੀਏ ਨਣਦ ਭਰਜਾਈ, ਤੂੰ ਵਿੱਚ ਕਿਉਂ ਅੜਦੀ ਏ?
ਫਿਰ ਇੰਨੇ ਪੈਸਿਆਂ ਨਾਲ ਤਾਂ ਦਾਜ ਵੀ ਦੇ ਦਾਜ ਵੀ ਨਹੀਂ ਦਿੱਤਾ ਜਾਂਦਾ ਜਿੰਨੇ ਤੇਰੇ ਪੈਸੇ ਲੈਤੇ ਨੇ।
ਅੱਛਾ, ਹੁਣ ਤੈਨੂੰ ਦਾਜ ਚ ਸਭ ਪੈਸੇ ਚਾਹੀਦੇ ਆ ਤਾਂ ਪੈਸੇ ਕਹਿੰਦੀ ਆ, ਤਾਂ ਨੀ ਮੋੜਦੀ, ਸੱਤ ਲੱਖ ਦਾਜ ਚ ਕੱਟਦੀ ਐ।
ਆਹੋ ਆਹੋ ਹਾਂ, ਆਹੋ, ਦਾਜ ਚ ਕੱਟਦੀ ਆ ਮੈਂ ਤਾਂ।
ਦਾਜ ਦਾ ਵੇਖ ਲੈ ਕਿੱਧਰ ਹੀ ਰਹਿ ਜਾਏਗੀ। ਮੈਂ ਤੈਨੂੰ ਦੱਸਾਂ, ਇਹੋ ਜਿਹਾ ਪਰਚਾ ਪਵਾਉਂ ਸਾਡੀ ਕੁੜੀ ਤੋਂ ਤੇ ਦੇਖ ਲੈ ਵਿੱਚੇ ਲੜਾਈ ਆਊ, ਮਾਂ ਪੁੱਤ ਦੋਨੇ ਬਾਹਰ ਨਹੀਂ ਨਿਕਲਣੇ ਮੁੜ ਕੇ।
ਕੋਈ ਨੀ ਪਵਾ ਦੇ ਇਹ ਜੇ ਪਰਚਿਆਂ ਦਾ ਕੋਈ, ਮੈਂ ਤੇ ਤੇ ਡਰਦੀ ਨਹੀਂ ਹੈਗੀ। ਡਰਾਵੇ ਮਾਰਦੀ ਆ ਜਿਹੜੇ ਐਡੇ ਫੁੱਦੂ ਡਰਾਵਿਆਂ ਤੋਂ ਨੀ ਡਰਦੇ ਸੀ।
ਆਹੋ, ਤੇ ਤੂੰ ਮੇਰੇ ਰਾਜਵੀਰ ਨਾਲ ਗੱਲ ਕਰਾ, ਰਾਜਵੀਰ ਕਿੱਥੇ ਹੈਗੀ?
ਮੈਨੂੰ ਕੀ ਪਤਾ ਕਿੱਧਰ ਗਈ ਹੈ ਰਾਜਵੀਰ, ਮੈਂ ਨਾ ਬੁਲਾਵਾਂ ਤੇ ਰਾਜਵੀਰ ਨੂੰ ਤੁਹਾਡੀ ਨੂੰ। ਮੇਰੇ
ਨਾ ਫਿਰ ਫੋਨ ਕਿਵੇਂ ਚੱਕੀ ਬੈਠੀ ਆ? ਤੈਨੂੰ ਬੁਲਾਉਣ ਤੂੰ ਚੱਕੀ ਬੈਠੀ ਆ ਨਾ ਫੋਨ ਤੂੰ।
ਫੋਨ ਦੀਆਂ ਉਹ ਬੜੀਆਂ ਗਰਜਾਂ ਕਰਦੀ ਹੈ, ਜਿੱਥੇ ਜੀ ਕਰਦਾ ਸਿੱਟ ਕੇ ਉੱਡ ਜਾਂਦੀ ਹੈ।
ਆਹੋ, ਛੱਟ ਕੇ ਉੱਡ ਜਾਂਦੀ ਆ, ਖੋ ਲਿਆ ਹੋਊਗਾ, ਪਤਾ ਹੀ ਹੈ ਸਾਨੂੰ ਤੇਰਾ।
ਹੂੰ, ਐਡੀ ਖੋਹਣ ਉਹ ਕੋਈ ਬੜੀ ਕੂਲੀ ਪੱਟ ਵਰਗੀ ਆ।
ਪੱਟ ਵਰਗੀ ਕੂਲ ਹੋਈ ਆ ਤਾਂ, ਜੇ ਨਰਮ ਹੈ ਤਾਂ ਹੀ ਤਾਂ ਉਹੀ ਗੱਲ ਆ, ਕੁਛ ਕਰੀ ਜਾਂਦੀ ਹੈਗੀ।
ਆ
ਜੇ ਕਿਤੇ ਭੈੜੀ ਹੁੰਦੀ ਨਾ, ਦੋ ਮਿੰਟ ਨਹੀਂ ਸੀ ਖੜਦੀ ਤੇਰੇ। ਉਹੀ ਗੱਲ, ਤੇਰੀ ਗਰੀਬੀ ਕੱਟੀ, ਤੂੰ ਛਤੜਿਆਂ 'ਚ ਬੈਠੀ ਸੀ, ਚੰਗਾ ਤੈਨੂੰ ਘਰ ਦੀ ਮਾਲਕ ਬਣਾਤਾ, ਹੁਣ ਤੂੰ ਚਾਂਬਲਦੀ ਐ।
ਅੱਛਾ, ਨਾ ਨਾ ਉਹਦੀ ਉਦੋਂ ਕਿਹੜਾ ਉਹਨੂੰ ਦੀਂਦਾ ਨਹੀਂ ਸੀ ਵੀ ਗਰੀਬੀ ਵਾਲਾ ਘਰ ਹੈ।
ਮੈਂ ਤਾਂ ਕਹਿੰਦੀ ਆ ਬਾਹਲੀ ਵਧੀਆ ਕਰੇ ਜਿਹੜੀ ਉਹਨੇ ਤੇਰੀ ਦਵਾਈ ਸਿੱਟਤੀ, ਤੈਨੂੰ ਦਵਾਈ ਮੁੜ ਕੇ ਦੇਵੇ ਵੀ ਨਾ ਉਹ।
ਅੱਛਾ,
ਤੇਰਾ ਦੋ ਹਜ਼ਾਰ ਪਤਾ ਤਾਂ ਲੱਗੂ ਤੈਨੂੰ, ਰੜਕ ਤਾਂ ਪਊਗੀ ਵੀ ਦੋ ਹਜ਼ਾਰ ਦੀ ਦਵਾਈ ਸੀ।
ਹੁਣ ਕਿਹੜੇ ਡਾਕਟਰ ਮਰ ਗਏ, ਹੋਰ ਦਵਾਈ ਨਹੀਂ ਲਿਆਤੀ ਜਾਊ ਮੈਥੋਂ ਹੁਣ ਕਿ ਮੇਰੇ ਕੋਲ ਪੈਸੇ ਮੁੱਕ ਗਏ।
ਆਹੋ ਵਧੀਆ, ਫਿਰ ਪੈਸੇ ਤਾਂ ਲਾਵੇਂਗੀ, ਹੁਣ ਦੋ ਹੋਰ ਲਾ ਦੀ ਨਾ, ਹੁਣ ਤਾਂ ਚਾਰ ਹਜ਼ਾਰ ਲੇਂਗੀ ਤੇ ਸਾਡੀ ਕੁੜੀ ਨੂੰ ਤੂੰ ਹਜ਼ਾਰ ਰੁਪਈਆ ਨਹੀਂ ਦਿੱਤਾ।
ਹਾਂ, ਤੁਹਾਡੀ ਕੁੜੀ ਨੂੰ ਤਾਂ ਮੈਂ ਇੱਕ ਨਵਾਂ ਪੈਸਾ ਵੀ ਨਹੀਂ ਦਿੰਦੀ।
ਨਵਾਂ ਪੈਸਾ ਲੈ ਲਈ, ਕੋਈ ਨੀ, ਗਾਹਾਂ ਵੀ ਤਨਖਾਹ ਤਾਂ ਆਊਗੀ।
ਆ ਜੂਗੀ ਤਨਖਾਹ ਤਾਂ ਤੂੰ ਹੀ ਤੂੰ ਹੀ ਪਹਿਲਾਂ ਹੀ ਬੋਚ ਲੈਣੀ ਐ।
ਹਾਂ, ਬੋਚਾਂਗੇ, ਐਵੇਂ ਜਿੱਕਰੀ ਬੋਚਾਂਗੇ, ਇਤਕੀ ਤਾਂ ਦਸ ਹੀ ਲੈ, ਗਾਹਾਂ ਨੂੰ ਵੀਹ ਦਾ ਵੀਹ ਲਾਉਂਗੀ, ਤੂੰ ਦੇਖਦੀ ਜਾਈਂ। ਦਸ ਹੀ ਛੱਡੂ ਉਹਦੇ ਕੋਲੇ।
ਆਹੋ, ਤੂੰ ਤੂੰ ਕਿਹੜਾ ਉਹਦਾ ਘਰ ਬਸਣ ਦੇਣਾ ਹੈ?
ਦਸ ਵੀ ਉਹਨੂੰ ਕਹੂੰਗੀ ਵੀ ਆਪਦੇ ਖਾਤੇ 'ਚ ਰੱਖੀ, ਬੁੜੀ ਨੂੰ ਪੰਜ ਰੁਪਈਏ ਵੀ ਨਾ ਦੇਈਂ, ਹੈਗਾ ਸਭ ਕੁਛ ਤੇਰੇ ਕੋਲੇ।
ਤੂੰ ਉਹਦਾ ਤੂੰ ਉਹਦਾ ਘ- ਘਰ ਨੀ ਨਾ ਉਹਦਾ ਬਸਣ ਦਿੰਦੀ, ਪੱਟੇਂਗੀ ਉਹਦਾ ਘਰ।
ਮੈਂ ਤਾਂ ਬਥੇਰਾ ਬੰਨ੍ਹਦੇ ਅਸੀਂ ਤਾਂ ਬਥੇਰਾ ਬੰਨਿਆ ਦੇ ਦੇ ਕੇ, ਗੱਲ ਕਰ, ਤੂੰ ਨੀ ਬਸਣ ਦਿੰਦੀ।
ਮੈਂ ਤਾਂ ਕੁਛ ਨੀ ਕਹਿੰਦੀ, ਤੂੰ ਐ।
ਹੋਰ ਤੂੰ ਤਾਂ ਬਾਹਲਾ ਬੰਨ੍ਹਦੀ ਆਂ, ਜੇ ਤੂੰ ਬੰਨ੍ਹਦੀ ਹੋਵੇਂ, ਤੂੰ ਸਾਡੀ ਕੁੜੀ ਦੇ ਐ ਮਗਰ ਪਵੇਂ, ਕਦੇ ਤੂੰ ਕਸੀਆ ਲੈ ਕੇ ਮਗਰ ਪੈ ਜਾਂਦੀ ਆਂ, ਕਦੇ ਤੂੰ ਦਾਤੀ ਲੈ ਕੇ ਮਗਰ ਪੈ ਜਾਂਦੀ ਆਂ।
ਕੱਟ ਦੇ, ਇਹਦੇ ਨਾਲ ਕੀ ਭਕਾਈ ਮਾਰਨੀ ਐ, ਇਹ ਉਹੀ ਲੂਤ ਐ।
ਆਹੋ, ਹੁਣ ਤਾਂ ਪਕਾਈ ਦਿੰਦੀ ਹੈ ਤੈਨੂੰ।
ਲੂਤ ਨਹੀਂ, ਇਹ ਲੂਤ ਨਾਲ ਕੀ ਬੋਲਣਾ, ਇਹਦਾ ਨੰਦ ਨਾਂ ਵੀ ਉੱਤੋਂ ਦੀ ਦੋ ਰੱਤੀਆਂ।
ਕੀ ਮੈਨੂੰ ਹੱਥ ਜਿਹਾ ਮਾਰੀ ਜਾਂਦੀ ਸੀ, ਕੀ ਗੱਲ ਸੀਗੀ?
ਗੱਲ ਤਾਂ ਮੈਂ ਕਹਿੰਦੀ ਸੀ, ਮੈਂ ਤੂੰ ਤਾਂ ਫੋਨ ਤਾਂ ਘਰੇ ਭੁੱਲ ਗਿਆ।
ਫੋਨ ਮੈਂ ਘਰੇ ਭੁੱਲ ਗਿਆ, ਫੇਰ ਕੀ ਗੱਲ ਐ? ਦੋ ਮਿੰਟ।
ਤੇ ਫਿਰ ਉਹ ਰਾਜਵੀਰ ਦੀ ਸੱਸ ਦਾ ਫੋਨ ਆਇਆ ਸੀ।
ਰਾਜਵੀਰ ਦੀ ਸੱਸ ਦਾ ਫੋਨ ਆਇਆ ਸੀ?
ਆਹੋ, ਵਾਹਵਾ ਕੁਛ ਬੋਲਦੀ ਸੀ ਬੁੜੀ ਤਾਂ ਮੇਰੇ ਕੋਲੇ, ਕਹਿੰਦੀ ਕਿ ਨਾ ਤੁਹਾਡੀ ਕੁੜੀ ਨੇ ਮੇਰੀ ਦਵਾਈ ਸਿੱਟਤੀ।
ਦਵਾਈ ਸਿੱਟਤੀ? ਕਿੱਥੇ ਸਿੱਟਤੀ ਦਵਾਈ?
ਦਵਾਈ ਸਿੱਟਤੀ ਉਹ ਹੁਣ ਮੈਨੂੰ ਤਾਂ ਐ ਪੁੱਛਿਆ ਨਹੀਂ, ਮੈਂ ਤਾਂ ਉਹਨੂੰ ਵੀ ਕਿੱਥੇ ਸਿੱਟਤੀ।
ਨਾ ਐ ਕੋਈ
ਕਹਿੰਦੀ ਤਾਂ ਸੀ ਮੈਂ ਤਾਂ ਭੁੱਲ ਗਈ, ਹੁਣ ਮੇਰੇ ਤਾਂ ਯਾਦ ਨਹੀਂ ਗੱਲ।
ਨਾ ਮੇਰੀ ਭੈਣ ਐ ਕੋਈ ਨਿਆਣੀ ਹੈਗੀ, ਐ ਦਵਾਈ ਕਿਸੇ ਪਾਸੇ ਸਿੱਟਤੀ? ਐਵੇਂ ਤੂੰ ਗੱਲਾਂ ਬਣਾਈ ਜਾਨੀ ਐ।
ਲੱਪਣਾ ਜੇ ਦਵਾਈ ਸਿੱਟੀ ਹੈ ਬੁੜੀ ਫੇਰ ਹੀ ਕਹਿੰਦੀ ਹੈ ਬੁੜੀ ਨੂੰ ਬੋਲੀ ਤਾਂ ਮੈਂ ਬਥੇਰਾ ਕੁਛ, ਉਹ ਵੀ ਬਥੇਰਾ ਬੋਲੀ ਆ, ਮੈਂ ਵੀ ਬਥੇਰਾ ਬੋਲੀ ਆ ਉਹਨੂੰ।
ਉਹ ਮੈਨੂੰ ਪਤਾ ਹੀ ਹੈਗਾ ਤੂੰ ਮੇਰੀ ਭੈਣ ਦੇ ਖਿਲਾਫ ਬੋਲਦੀ ਆਂ, ਜਾਣ ਕੇ ਕੋਲੋਂ ਹੀ ਗੱਲਾਂ ਬਣਾ ਲਈਆਂ।
ਹਾਂ, ਭੈਣ ਨੂੰ ਮੈਂ ਕੀ ਕਹਿਣਾ ਸੀ ਵਿਚਾਰੀ ਨੂੰ, ਮੈਂ ਤਾਂ ਕੁਛ ਨਹੀਂ ਕਿਹਾ। ਮੈਂ ਤਾਂ ਐ ਕਹਿੰਦੀ ਆ ਤੇਰੀ ਭੈਣ ਕੋਈ ਨਾ ਕੋਈ ਵਾਧਾ ਕਰਦੀ ਰਹਿੰਦੀ ਹੈ। ਜੇ ਬੁੜੀ ਦੀ ਦਵਾਈ ਸਿੱਟੀ ਹੈ ਤਾਂ ਹੀ ਤਾਂ ਬੁੜੀ ਨੇ ਪੈਸੇ ਨਹੀਂ ਦਿੱਤੇ। ਹੁਣ ਆਪਾਂ ਨੂੰ ਕਿਤੇ ਕਦੋਂ ਦੀ ਗੱਲ ਆ ਉਹਨਾਂ ਦੀ, ਕਦੋਂ ਲੜਾਈ ਹੋਈ ਹੈ, ਅੱਜ ਹੋਈ ਹੈ ਕਿ ਕੱਲ ਹੋਈ ਹੈ ਉਹਨਾਂ 'ਚ?
ਨਾ ਤੀਜੇ ਕੋਲੇ ਦੱਸਦੀ ਆ ਉਹ।
ਉਹ ਫੋਨ ਤਾਂ ਤੇਰੇ ਵਾਲੀ ਲਾਇਆ ਸੀ ਮੈਨੂੰ, ਕਹਿੰਦੀ ਮੈਂ ਤਾਂ ਗਰਲਾਲ ਨਾਲ ਗੱਲ ਕਰਨੀ ਸੀ। ਮੈਂ ਕਿਹਾ ਉਹ ਤਾਂ ਹੈ ਹੀ ਨਹੀਂ ਮਾਸੀ ਘਰੇ।
ਉਹ ਮੇਰੇ ਕੋਲ ਤਾਂ ਨਾ ਇਹੀ ਜੀ ਕਦੇ ਗੱਲ ਕਰੀ ਨਹੀਂ ਹੈਗੀ, ਜਦੋਂ ਤੇਰੇ ਕੋਲੇ ਕਦੇ ਫੋਨ ਆ ਜਾਂਦਾ ਉਹਦੇ ਤੂੰ ਗੱਲ ਕੋਲੋਂ ਹੀ ਬਣਾ ਲੈਣੀ ਹੈ ਵੀ ਮੇਰੇ ਕੋਲੇ ਐਂ ਕਿਹਾ ਐਂ ਕਿਹਾ।
ਮੈਂ ਕੋਲੋਂ ਕਿਉਂ ਬਣਾਉਣੀ ਆ, ਤੂੰ ਬੁੜੀ ਨੂੰ ਪੁੱਛ ਲਈ ਜਾ ਕੇ, ਜਾਇਆ ਅਸਲ ਤਾਂ ਗੇੜਾ ਮਾਰਿਆ ਪਤਾ ਕਰਿਆ।
ਮੈਂ ਐਵੇਂ ਜਾ ਕੇ ਆਵਾਂ, ਉਹਨਾਂ ਦੇ ਘਰੇ ਕਲੇਸ਼ ਹੋਇਆ ਪਿਆ ਹੈਗਾ, ਮੈਂ ਕਲੇਸ਼ ਜਾ ਕੇ ਐਵੇਂ ਬਗੈਰ ਗੱਲ ਤੋਂ ਫਸ ਜਾ, ਮੈਂ ਨਹੀਂ ਜਾਂਦਾ ਜੁੰਦਾਗਾ।
ਹਾਂ ਹਾਂ, ਹੁਣ ਤਾਂ ਡਰਦਾ ਹੈ, ਡਰਦਾ ਨਹੀਂ ਜਾਂਦਾ ਹੁਣ ਤਾਂ।
ਹੂੰ ਮੈਂ ਨਹੀਂ ਜਾਂਦਾ ਜੁੰਦਾ।
ਪੈਸੇ ਦੇ ਦੀ ਉਹਨੂੰ ਮਾੜੇ ਮੋਟੇ, ਕੋਈ ਕੀ ਹੈ ਪੈਸੇ ਚਾਹੀਦੇ ਹੁਣ ਉਹਨਾਂ ਨੂੰ ਹੋਰ ਤਾਂ ਮੰਗ ਸਾਦੀਆਂ ਹੁਣ, ਤਾਂ ਐਵੇਂ ਗੱਲਾਂ ਬਣਾਉਂਦੀਆਂ ਹੁਣ ਵੀ ਮੇਰੀ ਦਵਾਈ ਸੁੱਟਤੀ।
ਆਹੋ ਆਹੋ, ਮੈਂ ਗੱਲਾਂ ਤੇਰੀਆਂ ਸਮਝ ਗਿਆ।
ਕਹਿੰਦੀ ਹੈ ਕਿ ਮੈਂ ਤਾਂ ਬੁੜੀਆ ਦੀ ਮੈਂ ਤਾਂ ਦੋ ਹਜ਼ਾਰ ਦੀ ਦਵਾਈ ਲਈ ਸੀ, ਮੈਂ ਕਿਹਾ ਤੂੰ ਰਾਜਵੀਰ ਨੂੰ ਤਾਂ ਪੰਜ ਸੌ ਨਹੀਂ ਦਿੱਤਾ ਕਿਰਾਏ ਨੂੰ, ਤੇ
ਉਹ ਚੰਗਾ ਪਰੇ ਵਧੀਆ ਉਹਦੀ ਦਵਾਈ ਸਿੱਟਤੀ, ਉਹਦਾ ਅੱਠ ਹਜ਼ਾਰ ਰੁਪਇਆ ਚੱਕ ਲਿਆ ਮੇਰੀ ਭੈਣ ਦਾ ਉਹਨੇ। ਚੰਗਾ ਵਧੀਆ ਹੋਈ ਬੁੜੀ ਨਾਲ, ਮੈਂ ਤਾਂ ਕਹਿਣਾ।
ਚੱਕ ਤਾਂ ਕਾਹਦੇ ਨਾਲ ਲਿਆ, ਕੋਈ ਲੋੜ ਹੋਊ ਵਿਚਾਰੀ ਨੇ ਫੇਰ ਹੀ ਵਰਤਿਆ ਹੋਊ।
ਮੈਨੂੰ ਭੈਣ ਸਾਰੀਆਂ ਗੱਲਾਂ ਦੱਸ ਕੇ ਗਈ ਐ, ਉਹਦਾ ਬੈਂਕ 'ਚ ਜਮ੍ਹਾਂ ਕਰੀ ਬੈਠੀ ਐ ਪੈਸੇ, ਭੈਣ ਨੂੰ ਨਹੀਂ ਦਿੰਦੀ।
ਕੀ ਦੱਸ ਕੇ ਗਈ ਹੈ? ਐਂ ਤਾਂ ਮੈਂ ਉਹਨੂੰ ਕਿਹਾ ਸੀ, ਮੈਂ ਜਦੋਂ ਬੈਂਕਾਂ ਭਰੀ ਬੈਠੀ ਆਂ, ਬੈਂਕਾਂ 'ਚ ਧਰੀ ਬੈਠੀ ਆਂ, ਜੇ ਪੰਜ ਸੌ ਰੁਪਏ ਸਾਡੀ ਕੁੜੀ ਨੂੰ ਦੇਣੀ ਫਿਰ ਕਿਹੜਾ ਜਾਨ ਨਿਕਲਦੀ ਸੀ।
ਤੂੰ ਤਾਂ ਕਾਹਨੂੰ ਕਹਿਣੀ ਐ, ਜੇ ਤੂੰ ਹਾਂ ਗੱਲ ਕਹਿੰਦੀ ਫੇਰ ਤਾਂ ਗੱਲ ਠੀਕ ਹੀ ਹੋ ਜੇ।
ਉਹ ਬੁੜੀ ਕੋਲੇ ਤਾਂ ਮੈਂ ਕਹੀ ਆਉਂ, ਭਾਵੇਂ ਮੈਂ ਰਾਜਵੀਰ ਨੂੰ ਕੁਛ ਕਹੀ ਜਾਵਾਂ, ਦੇਖ ਸਾਡਾ ਤਾਂ ਦੋਨੇ ਇੱਕੋ ਜਿਹੀਆਂ ਹੋ ਜਾਣੇ। ਮੈਂ ਤੈਨੂੰ ਦੱਸਾਂ, ਤੂੰ ਨਾ ਵਿੱਚ ਵੜਿਆ ਕਰ।
ਨਾ ਬੁੜੀ ਕੋਲੇ ਤੂੰ ਮੇਰੀ ਭੈਣ ਦਾ ਪੱਖ ਕਰਿਆ ਹੈ ਫੋਨ ਤੇ।
ਹਾਂ, ਰਾਜਵੀਰ ਦੇ ਪੱਖ 'ਚ ਬੋਲੀ ਆਂ, ਤੂੰ ਬੁੜੀ ਨੂੰ ਪੁੱਛ ਲਈ, ਬੁੜੀ ਤੈਨੂੰ ਆਪ ਹੀ ਦੱਸ ਦੂ ਵੀ ਐਂ ਕਹਿੰਦੀ ਸੀ ਮੈਨੂੰ।
ਮੈਨੂੰ ਨੀ ਤੇਰੀਆਂ ਗੱਲਾਂ ਤੇ ਯਕੀਨ ਆਉਂਦਾ, ਮੈਨੂੰ ਤਾਂ ਲੱਗਦਾ ਤੂੰ ਖਿਲਾਫ ਹੀ ਬੋਲੀ ਹੋਏਗੀ।
ਤੈਨੂੰ ਤਾਂ ਕਦੇ ਵੀ ਨਹੀਂ ਹੋਇਆ ਮੇਰੀਆਂ ਗੱਲਾਂ ਤੇ ਯਕੀਨ, ਅੱਜ ਕੀ ਕਦੇ ਵੀ ਨਹੀਂ ਹੋਇਆ।
ਹੂੰ।
ਹਾਂ,
ਕੋਈ ਨਹੀਂ, ਮੈਂ ਕਰੂੰਗਾ ਭੈਣ ਨਾਲ ਗੱਲ, ਭੈਣ ਤੋਂ ਪੁੱਛੂ ਮੈਂ, ਮੈਨੂੰ ਨੀ ਤੇਰੀਆਂ ਗੱਲਾਂ ਤੇ ਯਕੀਨ ਹੈਗਾ।
ਕਰ ਲਈ ਫਿਰ, ਪੁੱਛ ਲਈ। ਉਹ ਤਾਂ ਮੈਨੂੰ ਪਤਾ ਹੀ ਹੈ ਵੀ ਤੂੰ ਯਕੀਨ ਤਾਂ ਕਰਦਾ ਨਹੀਂ, ਨਹੀਂ ਤਾਂ ਮੈਂ ਬੁੜੀ ਨੂੰ ਇੰਨਾ ਕੁਛ ਬੋਲੀ ਪੁੱਠਾ ਸਿੱਧਾ ਤੇਰੀ ਭੈਣ ਖਾਤਰ, ਹਜੇ ਤੂੰ ਕਹਿੰਦਾ ਮੈਨੂੰ ਤਾਂ ਯਕੀਨ ਨਹੀਂ। ਨਾ ਕਰ ਯਕੀਨ, ਕੋਈ ਨਹੀਂ, ਜਦੋਂ ਜਾਏਗਾ ਪਤਾ ਲੱਗ ਜੂਗਾ ਆਪੀ ਵੀ ਕੀ ਹੋਇਆ ਉਹਨਾਂ ਦੇ ਘਰੇ, ਕੁਛ ਤਾਂ ਹੋਈ ਹੋਊ ਇਹੋ ਜਿਹਾ।
ਮੈਂ ਤਾਂ ਫੋਨ ਭਾਲ ਭਾਲ ਕਮਲੀ ਹੋ ਗਈ, ਪਤਾ ਨਹੀਂ ਫੋਨ ਕਿੱਥੇ ਲੁਕੋ ਕੇ ਆਈ ਐ। ਕਿਤੇ ਉਹੀ ਗੱਲ ਦਵਾਈ ਲੈਣ ਦੀ ਮਾਰੀ ਫੋਨ ਹੀ ਨਾ ਸਿੱਟਦੇ ਕਿਸੇ ਪਾਸੇ। ਪਤਾ ਨਹੀਂ ਕੀ ਕਰੀ ਜਾਂਦੀ ਐ ਬੈਠੀ, ਨਹੀਂ ਇੱਥੇ ਕੀ ਕਰਦੀ ਐ ਬੈਠੀ, ਸਾਰੇ ਪਿੰਡ 'ਚ ਦੇਖ ਆਈ। ਬੇਬੇ ਨਾ ਤੂੰ, ਤੈਨੂੰ ਸ਼ਰਮ ਨਹੀਂ ਆਉਂਦੀ ਹੁਣ ਇੱਥੇ ਆ ਕੇ ਬਹਿ ਗਈ ਤੂੰ?
ਕਿ ਮੈਨੂੰ ਕਹੀ ਸ਼ਰਮਾ, ਮੈਂ ਥਾਂ 'ਚ ਬੈਠੀ ਐ।
ਮੈਂ ਤੈਨੂੰ ਅੱਧੇ ਵਿਹੜੇ 'ਚ ਪਾ ਲਈ ਉਧਰ ਵੀ ਪਤਾ ਨਹੀਂ ਕਿੱਧਰ ਟੱਪ ਗਈ ਲੈ ਕੇ ਫੋਨ। ਲੈ ਫੋਨ ਫੜਾ ਮੇਰਾ।
ਫੋਨ ਮੇਰੇ ਕੋਲ ਹੈ ਨਹੀਂ।
ਕਿਉਂ, ਕਿੱਧਰ ਗਿਆ ਫੋਨ ਮੇਰਾ?
ਮੈਂ ਤਾਂ ਪਲੱਸ ਸਿੱਟਤਾ।
ਆਏਂ ਕਿਵੇਂ ਸਿੱਟਤਾ ਬੇਬੇ? ਤੂੰ ਫੋਨ ਫੜਾ ਦੇ, ਬਾਹਲਾ ਮਹਿੰਗਾ ਆਇਆ, ਸਭ ਕੁਝ ਵੇਚ ਦਾਂਗੇ ਫੇਰ ਵੀ ਨਹੀਂ ਆਉਣਾ।
ਤੇ ਮੇਰੀ ਦਵਾਈ ਸਿੱਟਤੀ ਤੇ
ਦਵਾਈ ਤੇ ਚੱਲ ਮੈਂ ਸਿੱਟਦੀ ਗੁੱਸੇ 'ਚ।
ਐ ਕਿਵੇਂ ਸਿੱਟਤੀ? ਫਿਰ ਮੈਂ ਵੀ ਗੁੱਸੇ 'ਚ ਹੀ ਸਿੱਟਤਾ।
ਤੂੰ ਪਹਿਲਾਂ ਮੈਨੂੰ ਆਏਂ ਦੱਸ,
ਮੈਂ ਸਾਰਾ ਦੁਪਹਿਰਾ ਮੱਚ ਕੇ ਤਾਂ ਦਵਾਈ ਲਈ ਹੈ, ਤੂੰ ਮਿੰਟ ਮਿੰਟ ਮਾਰਿਆ ਸਿੱਟਣ ਲੱਗੀ ਨੇ ਮੇਰੀ ਦਵਾਈ।
ਤੂੰ ਬਿੰਦ ਚ ਦੀ ਪੈਸੇ ਕਿੱਥੋਂ ਕੱਢ ਲਿਆਈ ਫਿਰ ਦਵਾਈ ਨੂੰ?
ਦਵਾਈ ਨੂੰ ਤਾਂ ਮੈਂ ਪੈਸੇ ਤਾਂ ਹੀ ਕੱਢੂੰਗੀ ਆਪਦੀ ਦਵਾਈ ਵਾਸਤੇ ਤਾਂ,
ਅੱਛਾ, ਆਪਦੀ ਦਵਾਈ ਵਾਸਤੇ ਕੱਢੇਗੀ ਤਾਂ ਮੈਂ ਤੇਰੀ ਕੁਛ ਲੱਗਦੀ ਨਹੀਂ।
ਐਵੇਂ ਨਹੀਂ ਮੈਂ ਘਰ ਬੰਨਿਆ।
ਤੂੰ ਗੱਲ ਸੁਣ ਮੇਰੀ, ਮੈਨੂੰ ਫੋਨ ਦੇ ਲਿਆ ਕੱਢ ਕੇ, ਮੈਂ ਫੋਨ ਲਾਉਣਾਗਾ, ਮੈਂ ਪਿੰਡ ਲਾਉਣਾਗਾ।
ਕਿਹਨੂੰ ਲਾਉਣਾ ਫੋਨ? ਪਿੰਡ ਦੇ ਤਾਂ ਫੋਨ ਨਹੀਂ ਪੱਟੀ ਐ ਤੂੰ, ਫੋਨ ਨਹੀਂ ਮੈਂ ਤੈਨੂੰ ਦਿੰਦੀ।
ਬੇਬੇ ਮੈਂ ਉਹਨਾਂ ਤੋਂ ਫੋਨ ਲਾ ਕੇ ਪੈਸੇ ਮੰਗਾਉਣੇ, ਤੈਨੂੰ ਹੋਰ ਦਵਾਈ ਮੰਗਾ ਦੂੰਗੀ। ਉਹ ਤਾਂ ਚੱਲ ਮੈਂ ਸਿੱਟਦੀ।
ਆਹੋ ਤੂੰ ਮੰਗਾ ਦੇ, ਮੈਨੂੰ ਪਤਾ ਤੇਰਾ ਚਤਰ ਚਲਾਕ ਦਾ, ਉਹੀ ਤੇਰੀ ਭਰਜਾਈ ਆ, ਉਹੀ ਜੇ ਤੂੰ ਆ।
ਤੂੰ ਨਾ ਸਕਰੀਨ ਸਕਰੂਨ ਨਾ ਭੰਨਦੀ ਕਿਤੇ, ਕਿੱਥੇ ਟੰਗੀ ਬੈਠੀ ਆ, ਕਿੱਥੇ ਲਕੋਈ ਬੈਠੀ ਆ, ਐਵੇਂ ਪਾਣੀ ਧਾਣੀ ਨਾ ਪਾ ਦੀ ਫੋਨ 'ਚ, ਮੈਂ ਤਾਂ ਹੱਡਾਂ 'ਚੋਂ ਕਢਾ ਲੂੰ ਫੋਨ।
ਤੇ ਕਿੱਥੇ ਟੰਗੇਗਾ ਦਿਖਾ। ਪਾਣੀ ਤਾਂ ਨਹੀਂ ਸਿੱਟਤਾ ਮੈਂ, ਜਿੰਨਾ ਮੈਨੂੰ ਅਰਖ ਸੀ ਨਾ ਦਵਾਈ ਤੇ, ਇੰਨਾ ਤੈਨੂੰ ਹੈ ਹੀ ਨਹੀਂ ਮੈਂ ਤੇਰੇ ਫੋਨ ਤੇ।
ਮੈਨੂੰ ਪਤਾ ਇੰਨੀ ਤਾਂ ਤੂੰ ਲਾਲਚਣ ਹੈਗੀ ਐ, ਨਹੀਂ ਸਿੱਟਿਆ ਫੋਨ ਤੇਰੇ ਕੋਲੇ ਐ।
ਕੋਲੇ ਤਾਂ ਲੈ ਲਾ ਫਿਰ,
ਲੈ ਦੇ ਤੂੰ ਫੋਨ ਦੇ ਇੱਧਰ।
ਫੋਨ ਫਾਨ ਨਹੀਂ ਮਿਲਦਾ ਜਿੰਨਾ ਚਿਰ ਮੇਰੀ ਦਵਾਈ ਨਹੀਂ ਦਿੰਦੀ ਤੂੰ।
ਬੇਬੇ ਫੋਨ ਦੇਣਾ ਤਾਂ ਦੇ ਦੇ, ਦੇਖ ਲੈ ਮੈਂ ਥਾਣੇ ਵਗ ਜੂ, ਤੇਰੇ ਫਿਰ ਚੋਰੀ ਦਾ ਇਲਜ਼ਾਮ ਲਾ ਦੂੰ।
ਬਾਹਰ ਜਾ ਜਾ, ਮੈਂ ਵੀ ਚੋਰੀ ਦਾ ਲਾਉਂਗੀ, ਮੇਰੀ ਦਵਾਈ ਸਿੱਟੀ ਨੇ ਅੱਖਾਂ ਦੀ ਚੱਕ ਕੇ।
ਕੀ ਸਬੂਤ ਆ ਬੇਬੇ ਤੇਰੇ ਕੋਲੇ ਵੀ ਮੈਂ ਦਵਾਈ ਸਿੱਟੀ ਆ?
ਤੇਰੇ ਕੋਲ ਕੀ ਸਬੂਤ ਹੈ ਫੋਨ ਦਾ?
ਅੱਜ ਜਿਹਨੂੰ ਤੂੰ ਫੋਨ ਲਾਇਆ ਹੋਇਆ ਲਾਸਟ ਵਾਰੀ ਨਹੀਂ ਉਹੀ ਦੱਸ ਦੂਗਾ, ਮੈਂ ਤਾਂ ਰਿਕਾਰਡ ਕਢਾ ਲੂੰ ਸਾਰਾ।
ਮੈਂ ਵੀ ਕਢਾਇਆ ਹੂੰ ਤੇ ਡਾਕਟਰ ਦੇ ਜਾ ਕੇ ਵੀ ਮੈਂ ਦਵਾਈ ਅੱਜ ਲੈ ਕੇ ਗਈ ਸੀ।
ਬੇਬੇ ਤੇਰਾ ਕੀ ਕਰਾਂ ਮੈਂ, ਤੂੰ ਤਾਂ ਮੇਰਾ ਦਿਮਾਗ ਖਾ ਰੱਖਿਆ ਜਮਾ, ਤੂੰ ਤਾਂ ਪਾਗਲ ਹੋ ਰਹੀ ਐ।
ਮੈਂ ਤਾਂ ਆਪੇ ਹੀ ਪਾਗਲ ਐ, ਮੇਰੀ ਦਵਾਈ ਸਿੱਟਦੀ ਤੂੰ, ਤੈਨੂੰ ਸ਼ਰਮ ਨਹੀਂ ਆਈ ਮੇਰੀ ਦਵਾਈ ਸਿੱਟਦੀ ਨੂੰ? ਮਸਾਂ ਲੈ ਕੇ ਸੀ ਮੈਂ ਸਾਲ ਦੁਪਹਿਰਾ ਮੱਚ ਕੇ ਉੱਥੇ।
ਛੱਡ ਹੁਣੇ ਦੇ ਦੂੰ ਦਵਾਈ, ਤੂੰ ਫੋਨ ਦੇ ਉਰਾਂ ਮੇਰਾ।
ਦੇ ਤੇਰਾ ਫੋਨ ਆ,
ਚੰਗਾ ਦਵਾਈ ਲੈ ਲਈ, ਚੰਗਾ ਫੋਨ ਦੇ।
ਪਹਿਲਾਂ ਮੇਰੀ ਦਵਾਈ ਲਿਆ, ਮੈਂ ਤੇਰੇ ਭਰਾ ਨੂੰ ਕੰਜਰ ਨੂੰ ਫੋਨ ਲਾਉਣੀ ਆ ਉਹਨੂੰ।
ਬੇਬੇ ਕੰਜਰ ਕੁੰਜਰ ਨਾ ਕਹਿ ਨਾਲੇ ਮੇਰੇ ਭਰਾ ਨੂੰ, ਮੈਂ ਹੁਣ ਜਮੀ ਨੀ ਦਵਾਈ ਦੇਣੀ।
ਆ ਫੇਰ ਉਹਨੂੰ ਤੇਰੇ ਆਪਦੀ ਭੈਣ ਨੂੰ ਸਮਝਾ ਨਹੀਂ ਸਕਦਾ?
ਤੂੰ ਹੋਵੇਂਗੀ ਕੰਜਰੀ।
ਨਾ ਸਮਝਾ ਨਹੀਂ ਸਕਦਾ ਉਹ ਆਪਦੀ ਭੈਣ ਨੂੰ?
ਉਹ ਮੈਨੂੰ ਕੀ ਸਮਝਾਵੇ, ਤੈਨੂੰ ਤੇਰੇ ਭਰਾ ਨੇ ਕਿੰਨਾ ਕੁ ਸਮਝਾਇਆ ਸੀਗਾ?
ਮੈਂ ਤਾਂ ਕੋਈ ਆਪਦੀ ਸੱਸ ਦੀ ਦਵਾਈ ਨਹੀਂ ਸਿੱਟੀ।
ਕਦੇ ਕੁਛ ਮੰਗਦੀ ਆਂ, ਕਦੇ ਕੁਛ ਮੰਗਦੀ ਆਂ ਤੂੰ।
ਮੰਗਦੀ ਆ ਕੁਛ, ਮੰਗਦੀਆਂ ਹੁੰਦੀਆਂ ਬੁੜੀਆਂ ਤਾਂ।
ਤੇਰੇ ਭਰਾਵਾਂ ਨੇ ਤਾਂ ਤੈਨੂੰ ਇੱਕ ਹੀ ਗੱਲ ਸਿਖਾਈ ਆ ਵੀ ਦੂਜਿਆਂ ਨੂੰ ਠਿੱਠ ਕਰਕੇ ਪੈਸੇ ਲਿਆਇਆ ਕਰ ਤੇ ਖਾ ਲਿਆ ਕਰ।
ਮੇਰਾ ਭਰਾ ਤਾਂ ਹੈ ਹੀ ਨਹੀਂ ਸੀ ਤੁਹਾਡੇ ਵਰਗਾ ਬੇਕਰਤੂਤਾ, ਤੁਸੀਂ ਹੋ ਬੇਕਰਤੂਤੇ, ਸਾਰਾ ਟੱਬਰ ਬੇਕਰਤੂਤਾ।
ਆਹੋ ਅਸੀਂ ਤਾਂ ਆਪੇ ਬੇਕਰਤੂਤੇ ਲਿਆ ਲਿਆ ਤੇਰਾ ਢਿੱਡ ਭਰੀ ਜਾਂਦੇ ਆ ਨਾ।
ਮੈਂ ਤਾਂ ਕਹਿੰਦੀ ਆ ਬੇੜਾ ਬਹਿ ਜੇ ਲੋਕਾਂ ਦਾ ਜਿਹਨੇ ਇਹੋ ਜਿਹੇ ਮਗਰ ਲਾਤੀ ਇਹ ਲੂਤ।
ਆਏਂ ਕਿਵੇਂ ਲੋਕਾਂ ਦਾ ਕੋਈ ਨੀ ਬੇੜਾ ਬਹਿੰਦਾ, ਮਾੜੀ ਦੇ ਕਰਨ ਵਾਲੇ ਦਾ ਆਪੇ ਹੀ ਬਹਿ ਜਾਂਦਾ ਬੇੜਾ।
ਹਾਂ, ਜਿਹੜੀ ਤੂੰ ਮਗਰ ਲਾਈ ਮੇਰੇ ਮੁੰਡੇ ਦੇ।
ਚਲੋ ਉਹ ਤਾਂ ਮੈਥੋਂ ਗਲਤੀ ਹੋ ਗਈ ਬੇਬੇ, ਜਿਹੜਾ ਮੈਂ ਤੁਹਾਡੇ ਨੰਗਾਂ ਦੇ ਆ ਕੇ ਬਹਿ ਗਈ।
ਹਾਂ, ਨਹੀਂ ਉਹਦਾ ਕਿਹੜਾ ਉਸ ਮਰਾਏਦਾਰ ਸੀ ਤੇ ਤੂੰ ਲੱਗੀ ਸੀ ਮਗਰ।
ਨੰਗਾਂ ਦੇ ਨਹੀਂ ਆ ਕੇ ਬਹਿ ਗਈ, ਫਿਰਦੀ ਆ ਭੌਂਕਦੀ ਹੁਣ।
ਦੇਖ ਜਾਂਦੀ ਆ ਕੇ ਵੀ ਕੀ ਹੈ ਇਹਨਾਂ ਦੇ ਘਰੇ,
ਜਿਹੋ ਜੀ ਮੇਰੀ ਕਰਤੂਤ ਸੀ ਤਾਂ ਹੀ ਤਾਂ ਜਵਾਕੇ ਖਾਂਦੀ ਫਿਰਦੀ ਆ ਮੈਂ। ਤੂੰ ਫੋਨ ਦੇ ਬੇਬੇ, ਫੋਨ ਤੇਰੇ ਜਗੀਜੇ 'ਚ ਬੋਲੀ ਜਾਂਦਾ, ਮੈਸੇਜ ਆਈ ਜਾਂਦੇ, ਮੈਨੂੰ ਉਵੇਂ ਸੁਣੀ ਜਾਂਦਾ।
ਫਿਰਦੀ ਰਹਿ ਫਿਰ। ਮੈਸੇਜ ਆਈ ਜਾਣ ਤੇਰੇ, ਤੈਨੂੰ ਫੋਨ ਨਹੀਂ ਮਿਲਦਾ।
ਅੱਛਾ, ਫੋਨ ਤੂੰ ਦਿੰਦੀ ਨੀ ਫਿਰ ਹੁਣ?
ਫੋਨ ਤਾਂ ਮੈਂ ਜਮਾ ਨੀ ਦਿੰਦੀ ਤੈਨੂੰ, ਕਿਸੇ ਕਾਲ ਵੀ ਨਹੀਂ ਦਿੰਦੀ। ਹਾਂ ਹਾਂ, ਮੈਂ ਕਿਸੇ ਤੋਂ ਨਹੀਂ ਡਰਦੀ ਡਰਦੀ, ਜਿਹਨੂੰ ਮਰਜ਼ੀ ਆ ਲੈ ਆ।
ਚਲ ਕੋਈ ਨੀ ਬੇਬੇ। ਮੇਰੀ ਗੱਲ ਸੁਣ ਬੇਬੇ, ਮੈਂ ਤਾਂ ਤੇਰੇ ਨਾਲ ਚੌੜ ਕਰੀ ਜਾਂਦੀ ਸੀ, ਆਏ ਤੇਰੇ ਦਵਾਈ ਪਾਵਾਂ ਅੱਖਾਂ 'ਚ।
ਹਾਂ, ਦਵਾਈ ਕਿੱਥੇ ਹੈ? ਪਹਿਲਾਂ ਮੈਂ ਦਵਾਈ ਦੇ,
ਲੈ ਤੈਨੂੰ ਨੀ ਦਿਸਿਆ, ਮੈਂ ਤਾਂ ਤੇਰੇ ਨਾਲ ਚੌੜ ਕਰੀ ਜਾਂਦੀ ਸੀ। ਦਵਾਈ ਤਾਂ ਕਿੱਲੇ ਤੇ ਟੰਗੀ ਪਈ ਆ, ਲਿਫਾਫਾ ਉਵੇਂ ਟੰਗਿਆ ਪਿਆ, ਤੈਨੂੰ ਦਿਸਿਆ ਨੀ? ਤੂੰ ਦਸ ਵਾਰੀ ਤਾਂ ਉਹਦੇ ਕੋਲ ਦੀ ਲੰਘ ਗਈ।
ਜਾਂ ਤੂੰ ਦਵਾਈ ਲਿਆ, ਫੜ ਫੋਨ ਲੈ ਜਾ, ਜਾਂ ਲਿਆ ਦਵਾਈ।
ਲੈ ਫੜਾ, ਆ ਜਾ, ਨਾਲੇ ਤੇਰੇ ਅੱਖਾਂ 'ਚ ਪਾਵਾਂ ਦਵਾਈ।
ਨਾ ਮੈਂ ਤਾਂ ਆਉਂਦੀ ਨੀ ਤੇਰੇ ਨਾਲ, ਜਾ ਵਗ ਜਾ।
ਕੋਈ ਨਾ, ਪਵਾ ਲਈ ਦਵਾਈ, ਪਾਉਂਗੀ ਤੇਰੇ ਅੱਖਾਂ 'ਚ, ਕੋਈ ਨਾ, ਯਾਦ ਹੀ ਰੱਖੀ।
ਕੋਈ ਨੀ, ਫੋਨ ਤਾਂ ਤੂੰ ਫੇਰ ਵੀ ਧਰ ਦੇਂਗੀ, ਫੋਨ ਤੇਰਾ ਮੈਂ ਸਿੱਟ ਕੇ ਹੜੂ ਪਲੈਸ ਚ।
ਮੈਂ ਤਾਂ ਫੋਨ ਫੜਨਾ ਸੀ ਤੇਥੋਂ। ਹੁਣ ਨੀ ਧਰਦੀ ਬੇਬੇ ਫੋਨ ਮੈਂ, ਹੁਣ ਨੀ ਧਰਦੀ ਤੇਰੇ ਹੱਥ 'ਚੋਂ ਵੀ ਫੋਨ ਮੈਂ ਆਪਦਾ ਹੈ।
ਹਾਂ, ਫੋਨ ਤਾਂ ਮੇਰੇ ਹੱਥ ਚ ਆਇਆ ਹੀ ਲੈ, ਫੋਨ ਤਾਂ ਮੇਰੇ ਹੱਥ ਚ ਆਇਆ ਹੀ ਲੈ।
ਐਂ ਕਰਨ ਵਾਲੇ ਫਲੱਸ਼ 'ਚੋਂ ਕੱਢ ਕੇ ਦਵਾਂਗਾ, ਅੱਖਾਂ 'ਚ ਪਾ ਲਾ।
ਹਾਂ, ਐਡੀ ਚਤਰ ਚਲਾਕ ਤੂੰ ਹੈ ਨਹੀਂ। ਆ ਫੋਨ ਤਾਂ ਤੂੰ ਘੰਟੇ ਨੂੰ ਭੁੱਲ ਹੀ ਲੈ।
ਹੂੰ ਮੈਂ ਤਾਂ ਅੱਛਾ ਜੀ, ਹੁਣ ਨੀ ਧਰਦੀ ਬੇਬੇ, ਭਾਵੇਂ ਮੈਨੂੰ ਚੁੰਨੀ ਦੇ ਲੜ ਬੰਨਣਾ ਪੈ ਜੇ, ਪਰ ਫੋਨ ਨਹੀਂ ਧਰਦੀ ਮੈਂ।
ਹਾਂ, ਚੁੰਨੀ ਦੇ ਲੜ ਛੱਡ, ਭਾਵੇਂ ਤੂੰ ਝਾਟੇ 'ਚ ਟੰਗ ਲਈ, ਫੋਨ ਮੈਂ ਤਾਂ ਹੁਣ ਲੱਭ ਲੂੰ ਤੇਰਾ।
ਹਾਂ, ਲੈ ਲਈ ਚੰਗਾ ਦਵਾਈ, ਹੁਣ ਆਇਆ ਪਾਉਣੀ ਤੇਰੇ ਦਵਾਈ ਅੱਖਾਂ 'ਚ, ਵਧੀਆ ਸਾਫ਼ ਦਿਖਣ ਲੱਗ ਜੂਗਾ ਤੈਨੂੰ।
ਮੈਂ ਨੀ ਹੋਰ ਲੈ ਆਉਂਗੀ, ਮੇਰੇ ਕੋਲ ਪੈਸੇ ਬਥੇਰੇ ਆ। ਮੈਂ ਤੇਰੇ ਪੇਕਿਆਂ ਵਰਗੀ ਨੰਗ ਨਹੀਂ ਹੈਗੀ, ਨੰਗਣੀ ਨਹੀਂ ਹੈਗੀ, ਵਾਧੂ ਪੈਸੇ ਮੈਂ ਉਹ ਤੈਨੂੰ ਤਰਸਾ ਤਰਸਾ ਮਾਰੂੰ।
ਲਿਆ, ਤੇਰੇ ਕੋਲ ਤਾਂ ਵਾਧੂ ਪੈਸੇ ਨੇ। ਐਂ ਕਰੀ ਫਿਰ ਬੇਬੇ, ਤੂੰ ਮੇਰੀ ਗੱਲ ਸੁਣ ਲੈ, ਬਾਹਲਾ ਨਾ ਬੋਲ। ਤੂੰ ਦਵਾਈ ਲਿਆਉਣਾ ਨਾ ਹਟੀ ਤੇ ਮੈਂ ਸਿੱਟਣੋਂ ਨਹੀਂ ਹਟਦੀ।
ਮੈਂ ਹੁਣ ਤੈਨੂੰ ਦਿਖਾਉਂਦੀ ਨੀ ਦਵਾਈ।
ਨਾ ਦਿਖਾਈ, ਭਾਲ ਲੂੰਗੀ ਮੈਂ ਦਵਾਈ ਦਾ ਬੜਾ, ਜਿਹੜਾ ਪਾ ਕੇ ਅੱਖਾਂ 'ਚ ਐ ਪੈ ਜਾਣੀ ਆ, ਮੂੰਹ ਚੱਕ ਕੇ ਉਹਦੀ ਚੱਕ ਕੇ ਲੈ ਜੂੰਗੀ ਮੈਂ ਤਾਂ।
ਹਾਂ, ਤੈਨੂੰ ਤਰਸਾ ਤਰਸਾ ਮਾਰੂੰ। ਹਾਂ, ਮੈਂ ਉਹ ਮਾ- ਪਾ ਲਿਆ ਕਰੂੰ, ਜੇ ਤੂੰ ਨਿਕਲਿਆ ਕਰੇਂਗੀ ਉੱਥੇ ਉਦੋਂ ਪਾਇਆ ਕਰੂੰ।
ਘੰਟਾ ਘੰਟਾ ਅੱਖਾਂ ਨਹੀਂ ਖੋਲਦੀ ਤੂੰ। ਮੈਂ ਡਿਊਟੀ ਤੇ ਨਹੀਂ ਜਾਂਦੀ ਬੇਬੇ ਮੈਂ, ਪਰ ਤੈਨੂੰ ਨਹੀਂ ਦਵਾਈ ਅੱਖਾਂ 'ਚ ਪਾਉਣ ਦਿੰਦੀ, ਤੂੰ ਵੀ ਕੀ ਯਾਦ ਰੱਖੇਂਗੀ।
ਹਾਂ, ਨਾ ਜਾਈ, ਮੈਂ ਤਾਂ ਕਿਸੇ ਦੇ ਘਰੇ ਜਾ ਕੇ ਪਾ ਲਿਆ ਕਰੂੰ। ਤੂੰ ਡਿਊਟੀ ਤੇ ਨਾ ਜਾਵੇਂਗੀ, ਤੇਰੀ ਤਾਂ ਡਿਊਟੀ ਵੀ ਨਾ ਚੀਕ ਨਿਕਲੀ ਪਈ ਐ, ਚਾਂਬਲੀ ਹੋਈ ਦੀ। ਮੈਂ ਤੈਨੂੰ ਐ ਮਾਰਨਾ, ਤਰਸਾ ਤਰਸਾ ਮਾਰੂੰ, ਜਬਕਾ ਜਬਕਾ ਕੇ, ਤੂੰ ਫੇਰ ਤੈਨੂੰ ਪਤਾ ਲੱਗੂਗਾ ਵੀ ਹਾਂ ਮੈਂ ਲੈ ਮਾਰਜ ਕਰਾਈ ਸੀ, ਨਿਕਲ ਕੇ ਆਈ ਸੀ। ਨਾ ਕੁਛ ਪੇਟੀ ਨਾ ਨਮਾਰੀ, ਮੇਰੇ ਕੋਲ ਸਾਰਾ ਕੁਛ ਪਾਉਂਦੀ ਐ, ਲੀੜਾ ਕੱਪੜਾ। ਕਦੇ ਕ- ਇਹਦੇ ਭਰਾ ਭਰਜਾਈ ਨੇ ਛੂਟ ਵੀ ਨੀ ਦਿੱਤਾ ਇਹਨੂੰ, ਆ ਭਰਜਾਈ ਨੇ ਚਲਾਂ ਜੀ ਨੇ ਇੱਕ ਵਾਰ ਦੇ ਕੇ ਪੈਸੇ ਉਹੀ ਸੁਣਾਈ ਜਾਊ ਰੋਜ਼। ਇਹ ਭਰਜਾਈ ਕਹਿੰਦੀ ਇਹ ਤਾਂ ਡੈਣ ਹੈ।
ਹਰਪ੍ਰੀਤ, ਤੂੰ ਕੀ ਕਰੀ ਜਾਂਦੀ? ਮੇਰੀ ਗੱਲ ਸੁਣ ਇੱਧਰ।
ਕੀ ਕਹਿਣਾ ਹੁਣ? ਮੈਂ ਤਾਂ ਬੌਂਕਰ ਮਾਰਦੀ ਆਂ, ਪੱਤੇ ਜੇ ਇਕੱਠੇ ਕਰਦੀ ਆਂ, ਬਾਹਰੇ ਡਿੱਗ ਜਾਂਦੇ ਆ।
ਉਹ ਤੂੰ ਬੌਕਰਾਂ ਦਾ ਮਾਰੀ ਆ, ਮੈਂ ਤਾਂ ਨਾ ਭੈਣ ਕੋਲੇ ਜਾ ਕੇ ਆਉਣਾ,
ਹਾਂ, ਨਾ ਹੁਣ ਕੀ ਕਰਨ ਜਾਨਾ?
ਸਾਰੀ ਗੱਲਬਾਤ ਦਾ ਪਤਾ ਕਰਕੇ ਆਉਂਗਾ, ਹੋਰ ਕੀ ਕਰਕੇ ਆਉਣਾ।
ਅੱਛਾ, ਹੁਣ ਤੂੰ ਜਾਣਾ ਹੈਗਾ, ਐਡੀ ਕਿੱਡੀ ਕੁ ਗੱਲ ਆ ਫਿਰ, ਜੇ ਦਵਾਈ ਸਿੱਟਤੀ ਬੁੜੀ ਦੀ ਆਪੇ ਹੋਰ ਲਿਆਉਣਗੀਆਂ, ਪੈਸੇ ਮੰਗਣ ਲੱਗ ਜਾਣਗੀਆਂ ਪੈਸੇ।
ਉਹ ਤੇਰੇ ਵਾਸਤੇ ਗੱਲ ਛੋਟੀ ਐ।
ਵਗ ਜਾਏ ਕਰ, ਬਟੂਆ ਭਰ ਕੇ ਲੈ ਪੈਸਿਆਂ ਦਾ।
ਉਹ ਮੇਰੀ ਭੈਣ ਨਾਲ ਖਬਰ ਕਿੰਨਾ ਕੁ ਲੜਦੀ ਹੋਊਗੀ, ਬੁੜੀ ਬਾਹਲੀ ਭੈੜੀ ਐ ਉਹ। ਮੈਂ ਤਾਂ ਜਾ ਕੇ ਆਉਂਗਾ ਦਸ ਮਿੰਟ।
ਆਹੋ, ਤੂੰ ਤਾਂ ਮੰਨਿਆ ਨਾ ਕਰ ਕਿਸੇ ਦੀ ਗੱਲ।
ਉਹ ਤੈਨੂੰ ਤਾਂ ਐ ਵੀ ਕਿਤੇ ਪੈਸੇ ਨਾ ਦਿਆਵੇ। ਉਹ ਮੇਰੇ ਕੋਲੇ ਤਾਂ ਪੈਸੇ ਜੇਬ 'ਚ ਆਪਦੇ ਕੋਲੇ ਹੈ ਨਹੀਂ, ਮੈਂ ਕਿੱਥੋਂ ਪੈਸੇ ਦੇਆਉਂਗਾ?
ਹੈ ਕਿਉਂ ਨਹੀਂ, ਬਥੇਰਾ ਕੁਛ ਹੈ।
ਐਵੇਂ ਨਾ ਵਹਿਮ ਕਰਿਆ ਕਰ ਤੂੰ।
ਤੂੰ ਤਾਂ ਮੈਨੂੰ ਉਦੋਂ ਵੀ ਕਹਿੰਦਾ ਸੀ ਦਿਨੇ ਕਿ ਮੇਰੇ ਕੋਲੇ ਤਾਂ ਹੈ ਹੀ ਨਹੀਂ ਕੁਛ, ਜਦੋਂ ਭੈਣ ਆਈ ਜਰਕਦ ਨੇ ਪੰਜ ਸੌ ਫੜਾਤਾ।
ਪੰਜ ਸੌ ਤਾਂ ਕੋਈ ਜਵਾਕ ਵੀ ਨਹੀਂ ਫੜਦਾ ਪੰਜ ਸੌ ਰੁਪਿਆ, ਕਿੰਨੇ ਕੁ ਦਿੱਤੇ ਮੈਂ ਪੰਜ ਸੌ ਰੁਪਿਆ?
ਪੰਜ ਸੌ ਰੁਪਿਆ ਵੀ ਬਹੁਤ ਹੁੰਦਾ, ਮੈਂ ਤੈਨੂੰ ਦੱਸਾਂ, ਪੰਜ ਸੌ ਕਿਤੇ ਹੀ ਨਹੀਂ ਬਣ ਜਾਂਦਾ ਵੀ ਉਹੀ ਇੱਥੇ ਆ ਜਾਂਦਾ ਹੈ ਡਿੱਗਿਆ ਪਿਆ। ਮੈਨੂੰ ਲਿਆ ਕੇ ਦੇ ਲੈ ਪੰਜ ਸੌ ਰੁਪਿਆ, ਜਾਂ ਮੈਨੂੰ ਦੇ ਜਾ, ਮੈਨੂੰ ਲੋੜ ਹੈ ਪੰਜ ਸੌ ਦੀ, ਜੇ ਹੈਗਾ ਦੇ ਕੇ ਜਾ।
ਕੋਈ ਨਹੀਂ ਕੋਈ ਨਹੀਂ, ਮੈਂ ਤਾਂ ਹੁਣ ਜਾ ਕੇ ਆਉਂਗਾ ਭੈਣ ਕੋਲੇ। ਉਹੀ ਤਾਂ ਪੰਜ ਸੌ ਰੁਪਿਆ ਸੀਗਾ, ਮੈਂ ਤੈਨੂੰ ਕਿੱਥੋਂ ਦੇ ਦਿਆਂ?
ਤੇ ਫੇਰ ਆ ਗਿਆ ਨਾ ਉਹੀ ਗੱਲਾਂ ਤੇ। ਹੁਣ ਤਾਂ ਕਹਿੰਦੇ ਪੰਜ ਸੌ ਹੀ ਬਣ ਜਾਂਦਾ, ਕਿ ਪੰਜ ਸੌ ਦਾ ਆਉਂਦਾ ਕੀ ਹੈ?
ਉਹ ਚੁੱਪ ਕਰਕੇ ਤੂੰ ਮੱਝਾਂ ਸਾਂਭ ਲਈ, ਮੈਂ ਤਾਂ ਦੋ ਮਿੰਟ ਜਾ ਕੇ ਆਉਂਗਾ ਭੈਣ ਕੋਲੇ।
ਵਗ ਜਾ ਵਗ ਜਾ, ਤੂੰ ਕਿੱਥੇ ਸੁਣਨੀ ਹੈ ਮੇਰੀ ਅੱਜ ਤੱਕ? ਜੇ ਸੁਣੀ ਹੋਵੇ ਤਾਂ ਹੁਣ ਸੁਣੇ ਤੂੰ। ਲੈ ਲੈ, ਚੱਕਦਾ ਮੋਟਰਸਾਈਕਲ ਉੱਡ ਜਾਂਦਾ, ਚੱਕਦਾ ਮੋਟਰਸਾਈਕਲ ਉੱਡ ਜਾਂਦਾ। ਹੁਣ ਪਤਾ ਨਹੀਂ ਕੀ ਪਤਾ ਕਾਹਦੇ ਵਾਸਤੇ ਕਰਿਆ ਉਹ ਫੋਨ, ਕੀ ਪਤਾ ਪੈਸਿਆਂ ਨੂੰ ਕਰਿਆ ਹੋਵੇ, ਪੈਸੇ ਪੂਸੇ ਫੜਾਉਣ ਜਾਂਦਾ ਹੋਵੇ। ਮੈਨੂੰ ਕਿਹੜਾ ਪੂਰੀ ਗੱਲ ਦੱਸਦਾ। ਮੈਨੂੰ ਪੱਕਾ ਇਹ ਤੇ ਸ਼ੱਕ ਆ ਬੰਦੇ ਤੇ ਵੀ ਇਹ ਜਮਾ ਰਾਜਵੀਰ ਨੂੰ ਪੈਸੇ ਦੇਣ ਜਾਂਦਾ, ਉਹਦੇ ਕੋਲੇ ਪੈਸੇ ਹੈ ਨਹੀਂਗੇ। ਤੇ ਬੁੜੀ ਨੇ ਕਹਿਤਾ ਉਹ ਤੇਰੇ ਭਰਾ ਨੂੰ ਸੱਦ ਲਾ, ਦੋਨੇ ਮਿਲੀਆਂ ਹੋਈਆਂ, ਉਹੋ ਜੀ ਬੁੜੀ ਹੈ ਤੇ ਉਹੋ ਜੀ ਰਾਜਵੀਰ ਹੈ, ਦੋਨਾਂ ਨੇ ਮਿਲ ਕੇ ਉਹੀ ਗੱਲ ਚਾਲ ਖੇਡ ਕੇ ਵੀ ਤੂੰ ਫੋਨ ਕਰ ਦੇ ਵੀ ਮੇਰੀ ਦਵਾਈ ਸੁੱਟਤੀ, ਕਿਹੜੀ ਦਵਾਈ ਸਿੱਟਣੀ ਉਹਦੀ, ਕਿਹੜਾ ਕੁਛ ਸਿੱਟਣਾ, ਇਹ ਤੋਂ ਪੈਸੇ ਲੈਣੇ ਆ ਉਹਨਾਂ ਨੇ। ਉਹ ਤਾਂ ਜਿਹੜਾ ਹੁਣ ਦਸ ਹਜ਼ਾਰ ਮੈਨੂੰ ਦਿੱਤਾ, ਉਹ ਤਾਂ ਕਢਵਾ ਕੇ ਛੱਡਣਗੇ। ਜਿੰਨਾ ਚਿਰ ਉਹਨਾਂ ਨੂੰ ਇਹ ਦੇ ਕੇ ਨਹੀਂ ਆਉਂਦਾ, ਉਹਨਾਂ ਚਿਰ ਉਹ ਟਿਕਦੀਆਂ ਨਹੀਂ। ਮੈਨੂੰ ਸਾਰਾ ਪਤਾ। ਕੋਈ ਨਾ, ਦਸ ਹਜ਼ਾਰ ਇਹਨੂੰ ਦੇ ਆਉਣ ਦੇ, ਇਹ ਤੋਂ ਮੈਂ ਕਢਵਾਉਂ।
Wakhri Soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ-ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਇਹਦਾ ਅਗਲਾ ਐਪੀਸੋਡ ਜਰੂਰ ਦੇਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਨਿਸ਼ਾਨ ਸਿੰਘ ਅਟਾਲੀਆ, ਅਮਨ ਧਾਲੀਵਾਲ, ਸਹਿਜ ਗੇਮਰ, ਗੁਰਿੰਦਰ ਖੰਗੂੜਾ ਪ੍ਰੇਮਿਕਾ ਯੂਪੀ ਤੋਂ, Jassi U S A, Shimlapuri Ludhiana, Baljinder Kaur Ludhiana, Harjinder Kaur Meherna Kalan ਜ਼ਿਲ੍ਹਾ ਲੁਧਿਆਣਾ, ਆਤਮਾ ਭੋਤਨਾ, ਰਾਜੂ ਮਾਖਾ, ਬਲਜਿੰਦਰ ਕੌਰ ਆਨੰਦਗੜ੍ਹ ਜ਼ਿਲ੍ਹਾ ਮਾਨਸਾ, ਪੁਸ਼ਪਾ ਬਾਂਸਲ, ਜਸਵੰਤ ਸਿੰਘ ਬਹਾਦਰਪੁਰ, ਮਨਜੀਤ ਕੌਰ, ਨਵਜੋਤ ਚਾਹਲ, ਹੈਪੀ ਜੋਸ਼ੀ, ਫਕੀਰ ਚੰਦ ਸ਼ਰਮਾ, ਗੁਰਦੇਵ ਸਿੰਘ, ਕਮਲੇਸ਼ ਕੁਮਾਰੀ, ਰਜਿੰਦਰ ਕੌਰ ਰਾਠਗੜ੍ਹ, ਹਰਮੀਤ ਕੌਰ, ਬੌਬੀ ਰਾਜਾ ਹਾਂਗਕਾਂਗ, ਸੁਖਪ੍ਰੀਤ ਸਿੰਘ ਸੰਦੋਹਾ, ਅਮਰ ਸਿੰਘ ਪਟਿਆਲਾ, ਵਿਕਰਮ ਖਰੌੜ ਫਤਿਹਗੜ੍ਹ ਸਾਹਿਬ, ਹਰਪਾਲ ਕੌਰ, ਸਰਬਜੀਤ ਰਾਜੋਆਣਾ ਖੁਰਦ ਲੁਧਿਆਣਾ, ਸੁਖਰੀ ਸ਼ਿਮਲਾਪੁਰੀ ਲੁਧਿਆਣਾ, ਹਰਜਿੰਦਰ ਕੌਰ, ਆਇਸ਼ਾ ਭੁੱਲਰ, ਅਮੈਸ਼ਾ ਭੁੱਲਰ, ਜੁਗਰਾਜ ਭੁੱਲਰ, ਸਵਰਨ ਕੌਰ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ ਲੁਧਿਆਣਾ, ਕੈਲਗਰੀ ਕੈਨੇਡਾ, ਸੋਨੂ ਹਿਮਾਚਲ ਪ੍ਰਦੇਸ਼, ਕਿਰਨ ਬਾਲਾ, ਅੰਗਰੇਜ਼ ਸਿੰਘ, ਦਵਿੰਦਰ ਸਿੰਘ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ, ਕਮਲ ਬੱਗਾ ਲੁਧਿਆਣਾ, ਪਰਵਿੰਦਰ ਤਰਸੇਮ ਬਰਾੜ ਸ਼੍ਰੀ ਗੰਗਾਨਗਰ ਰਾਜਸਥਾਨ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਨੈਤ ਸ਼ਰਮਾ, ਵਿਸ਼ਵਜੀਤ ਸਿੰਘ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।